Punjab ਦੇ ਵਿੱਚ ਵਿਜੀਲੈਂਸ ਹੈ ਜਿਹੜੀ ਗਰਮਾਈ ਹੋਈ ਹੈ ਪੂਰੀ, ਉੱਥੇ ਅਸੀਂ ਦੇਖ ਰਹੇ ਹਾਂ ਹਰ ਪਾਸੇ ਕਿਸੇ ਕਿਸੇ ਪਾਸੇ ਉਹ ਥਾਰ ਵਾਲੀ ਬੀਬੀ ਹੈ ਜਿਹੜੀ ਉਹਦੀ ਦੁਬਾਰਾ ਗ੍ਰਿਫਤਾਰੀ ਹੋ ਗਈ ਹੈ, ਐਮਐਲਏ ਰਮਨ ਅਰੋੜਾ ਦੀ ਗ੍ਰਿਫਤਾਰੀ ਹੋਈ ਹੈ। ਓਵਰਆਲ ਇਹ ਪੰਜਾਬ ਦੇ ਵਿੱਚ ਗ੍ਰਿਫਤਾਰੀਆਂ ਦਾ ਦੌਰ ਜਿਹੜਾ ਵਿਜੀਲੈਂਸ ਵੱਲੋਂ ਚਲਾਇਆ ਜਾ ਰਿਹਾ।
ਜੇ ਕਿਸੇ ਬੰਦੇ ਤੋਂ ਗ੍ਰਾਮ ਚਿੱਟਾ ਫੜਿਆ ਜਾਂਦਾ, ਉਹਨਾਂ ਨੂੰ ਕੋਈ ਜ਼ਮਾਨਤ ਨਹੀਂ ਮਿਲਦੀ, ਤੇ ਜੇ ਤੋਂ 17 ਗ੍ਰਾਮ ਚਿੱਟਾ ਫੜਿਆ ਗਿਆ ਤੇ ਉਹਨੂੰ ਸ਼ਰੇਆਮ ਜ਼ਮਾਨਤ ਦੇਤੀ ਆ ਤੇ ਆਰਾਮ ਨਾਲ ਉਹ ਇੰਟਰਵਿਊਆਂ ਦੇਈ ਜਾਂਦੀ ਆ, ਉਹਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ ਵੀ ਕਿਸ ਤਰੀਕੇ ਦੇ ਨਾਲ ਹੋ ਸਕਦਾ।
ਨੀਟੇ ਵੀਰ, ਐਂ ਤਾਂ ਨਹੀਂ ਲੱਗਦਾ ਜਿਵੇਂ ਉਹ ਕਹਾਵਤ ਆ ਵੀ ਕਾਂ ਮਾਰ ਕੇ ਇੱਕ ਮਨੇਰੇ ਤੇ ਟੰਗ ਦੋ ਹਨਾ, ਤੇ ਆਪਦੇ ਇੱਕ ਐਮਐਲਏ ਤੇ ਹੁਣ ਇਸ ਤਰ੍ਹਾਂ ਕਾਰਵਾਈ ਕਰਕੇ ਤੇ ਆਉਣ ਵਾਲੀ ਇਲੈਕਸ਼ਨ ਦਾ ਇਹ ਸਟੰਟ ਤਾਂ ਨਹੀਂ ਤੁਹਾਨੂੰ ਲੱਗਦਾ?
ਤੇ ਚੰਗੀ ਗੱਲ ਆ ਜੇ ਇਹਦਾ ਕੋਈ ਨਾ ਕੋਈ ਸਿਰਾ ਲੱਗੇ, ਕੋਈ ਉਹਨਾਂ ਨੂੰ ਸਜ਼ਾ ਮਿਲੇ ਤੇ ਬਾਕੀ ਆਪਦੇ ਐਮਐਲਏ ਦੇ ਉੱਤੇ ਕਾਰਵਾਈ ਜਿਵੇਂ ਕਹਿੰਦਾ ਕਰਨੀ, ਇਹ ਵੀ ਇੱਕ ਮੈਂ ਸਮਝਦਾ ਵੀ ਚਲੋ ਦਲੇਰੀ ਭਰਿਆ ਕਦਮ ਹੈਗਾ।
ਪਤਾ ਲੱਗਿਆ ਐਲਨ ਮਸਕ ਹੋਣਾ ਨੇ ਸਿਆਸਤ ਤੋਂ ਹੁਣ ਨਾ ਕੀਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਟਰੰਪ ਹੋਣਾ ਤੋਂ ਸਿਆਸੀ ਜਿਹੜਾ ਮੇਰਾ ਨਾਤਾ ਹੈ ਉਹ ਤੋੜ ਰਿਹਾ।
ਜਿਹੜਾ ਐਲਨ ਮਸਕ ਆ ਉਹ ਵੀ ਕਾਫੀ ਜਿੱਦੀ ਟਾਈਪ ਬੰਦਾ ਹੈਗਾ। ਦੂਸਰੇ ਪਾਸੇ ਜਿਹੜੇ ਟਰੰਪ ਸਾਹਿਬ ਆ ਉਹ ਵੀ ਤੁਹਾਨੂੰ ਪਤਾ ਵੀ ਆਪਦੀ ਗੱਲ ਕਰਕੇ ਹਟਦੇ ਹੈਗੇ ਆ। ਬਹੁਤ ਸਾਰੀਆਂ ਇਹਨਾਂ ਦੇ ਆਪਦੀ ਪਾਰਟੀ ਦੇ ਵਿੱਚੋਂ ਹੀ ਵਿਰੋਧ ਹੋ ਰਿਹਾ ਸੀਗਾ ਤੇ ਉਹਦਾ ਕਰਕੇ ਮੈਨੂੰ ਲੱਗਦਾ ਵੀ ਐਲਨ ਮਸਕ ਨੂੰ ਹੁਣ ਮਜਬੂਰੀ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਅਸਤੀਫਾ ਦੇਣਾ ਪੈ ਗਿਆ।
ਟਰੰਪ ਹੋਣਾ ਨੂੰ ਇਹ ਕਿਉਂ ਕਹਿਣਾ ਪਿਆ ਵੀ 3000 ਬੰਦਾ ਮੈਂ ਹਰ ਰੋਜ਼ ਦਾ ਗ੍ਰਿਫਤਾਰ ਹੋਣਾ ਚਾਹੀਦਾ ਮੇਰੇ ਰਾਜ ਦੇ ਵਿੱਚ ਔਰ ਮੈਂ ਇਹਨਾਂ ਨੂੰ ਡਿਪੋਰਟ ਕਰੂੰਗਾ? ਕੀ ਡੈਪੋਟੇਸ਼ਨ ਪ੍ਰੋਪਰ ਨਹੀਂ ਹੋ ਰਹੀ?
ਗਿਣਤੀ ਘਟੀ ਆ ਗੈਰ ਕਾਨੂੰਨੀ ਲੋਕਾਂ ਦੀ ਜਿਹੜੇ ਅਮਰੀਕਾ ਦੇ ਵਿੱਚ ਐਂਟਰ ਹੋਣ ਵਾਸਤੇ ਬੈਠੇ ਸੀਗੇ, ਪਰ ਜੇ ਆਪਾਂ ਕਹੀਏ ਮਿਲੀਅਨ 2 ਮਿਲੀਅਨ ਬੰਦਾ ਫੜ ਕੇ ਚਾੜਨਾ, ਇਹ ਮੈਨੂੰ ਲੱਗਦਾ ਵੀ ਉਹਨਾਂ ਦੀ ਗੱਲ ਫਿੱਕੀ ਪੈਂਦੀ ਨਜ਼ਰ ਆ ਰਹੀ ਆ।
ਕੈਨੇਡਾ ਦੀ ਗੱਲ ਕਰੀਏ, ਪਤਾ ਲੱਗਿਆ ਵੀ ਉੱਥੇ ਵੀ ਡੈਪੂਟੇਸ਼ਨ ਜਿਹੜੀ ਹੈ ਉਹ ਵੱਡੇ ਪੱਧਰ ਤੇ ਸਟਾਰਟ ਹੋ ਰਹੀ ਹੈ ਔਰ 30,000 ਬੰਦੇ ਦੀ ਲਿਸਟ ਬਣੀ ਹੈ ਜਿਹਦੇ ਵਿੱਚ ਵੱਡੀ ਗਿਣਤੀ ਹੈ ਜਿਹੜੀ ਉਹ ਸਟੂਡੈਂਟਸ ਦੀ ਆ।
ਕੈਨੇਡਾ ਦੇ ਵਿੱਚ ਆਏ ਹੋਏ ਆ ਵੀਜ਼ੇ ਦੇ ਉੱਤੇ ਤੇ ਉਹ ਆਪਣੇ ਟਾਈਮ ਦੇ ਵਿੱਚ ਰਹਿੰਦੇ ਹੋਏ ਵਾਪਸ ਨਹੀਂ ਗਏ, ਉਹ ਓਵਰਸਟੇ ਵਗੈਰਾ ਹੋ ਗਏ ਤੇ ਇੱਥੇ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਕੰਮ ਧੰਦੇ ਕਰੀ ਜਾ ਰਹੇ ਆ ਜਾਂ ਕਿਵੇਂ ਨਾ ਕਿਵੇਂ ਇੱਥੇ ਰਹਿਣ ਦਾ ਆਪਦਾ ਜੁਗਾੜ ਕਰ ਰਹੇ ਆ। ਉਹਨਾਂ ਲੋਕਾਂ ਦੇ ਉੱਤੇ ਜਿਵੇਂ ਕਹਿੰਦੇ ਵੀ ਤਲਵਾਰ ਲਟਕੂਗੀ। ਇਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਵੀ ਹੈਗੇ ਆ ਜਿਨ੍ਹਾਂ ਦੇ ਵੀਜ਼ਿਆਂ ਦੀ ਮਿਆਦ ਲੰਘ ਚੁੱਕੀ ਆ।
ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਕਈ ਖਬਰਾਂ ਨੇ ਜਿਨ੍ਹਾਂ ਤੇ ਅਸੀਂ ਡਿਸਕਸ਼ਨ ਕਰਾਂਗੇ ਤੇ ਹਰ ਵਾਰ ਦੀ ਤਰ੍ਹਾਂ ਸਾਡੇ ਨਾਲ ਜੁੜਨਗੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ।
ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਪੰਜਾਬ ਦੀ। ਉੱਥੇ ਵਿਜੀਲੈਂਸ ਆ ਜਿਹੜੀ ਉਹ ਹਰਕਤ ਦੇ ਵਿੱਚ ਆਈ ਹੈ। ਕਿਸੇ ਪਾਸੇ ਦੇਖ ਰਹੇ ਆ ਵੀ ਉਹ ਥਾਰ ਵਾਲੀ ਬੀਬੀ ਜਿਹੜੀ ਆ ਦੁਬਾਰਾ ਗ੍ਰਿਫਤਾਰ ਕਰ ਲਈ ਹੈ, ਦੂਸਰੇ ਪਾਸੇ ਐਮਐਲਏ ਰਮਨ ਅਰੋੜਾ ਉਹਨੂੰ ਗ੍ਰਿਫਤਾਰ ਕੀਤਾ ਹੈ। ਸੋ ਇਹਦੇ ਬਾਰੇ ਗੱਲਬਾਤ ਹੋਏਗੀ, ਪੰਜਾਬ ਦੇ ਵਿੱਚ ਵਿਜੀਲੈਂਸ ਜਿਹੜੀ ਹੈ ਦੁਬਾਰਾ ਤੇਜ਼ੀ ਦੇ ਵਿੱਚ ਹਰਕਤ ਦੇ ਵਿੱਚ ਆ ਰਹੀ ਹੈ। ਉਸ ਤੋਂ ਬਾਅਦ ਗੱਲਬਾਤ ਕਰਾਂਗੇ ਐਲਨ ਮਸਕ ਹੋਣਾ ਨੇ ਟਰੰਪ ਪ੍ਰਸ਼ਾਸਨ ਤੋਂ ਕਿਨਾਰਾ ਕੀਤਾ ਹੈ, ਸਿਆਸਤ ਤੋਂ ਕਿਨਾਰਾ ਕੀਤਾ ਹੈ, ਉਹਦੇ ਬਾਰੇ ਗੱਲਬਾਤ। ਉਸ ਤੋਂ ਬਾਅਦ ਟਰੰਪ ਪ੍ਰਸ਼ਾਸਨ ਨੇ ਇਹ ਗੱਲ ਕਹੀ ਹੈ ਵੀ ਗੈਰ ਕਾਨੂੰਨੀ ਤੌਰ ਤੇ ਜਿੰਨੇ ਵੀ ਅਮਰੀਕਾ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰੋ, ਔਰ ਉਹਨਾਂ ਨੇ ਇਹ ਕਿਹਾ ਵੀ ਘੱਟੋ ਘੱਟ 3-3 ਹਜ਼ਾਰ ਬੰਦਾ ਰੋਜ਼ ਗ੍ਰਿਫਤਾਰ ਕਰੋ, ਫਿਰ ਜਿਹੜੇ ਆ ਉਹਨਾਂ ਦਾ ਟੀਚਾ ਜਿਹੜਾ ਉਹ ਸਰ ਹੋਣਾ ਹੈ। ਉਸ ਤੋਂ ਬਾਅਦ ਗੱਲਬਾਤ ਕਰਾਂਗੇ ਕੈਨੇਡਾ ਦੇ ਵਿੱਚ ਵੀ ਹੁਣ ਪਤਾ ਲੱਗਿਆ ਵੀ ਡੈਪੋਟੇਸ਼ਨ ਸਟਾਰਟ ਹੋ ਰਹੀ ਹੈ ਔਰ 30,000 ਬੰਦਾ ਜਿਹੜਾ ਰਡਾਰ ਤੇ ਹੈ, ਜਿਹਦੇ ਵਿੱਚ ਵੱਡੀ ਗਿਣਤੀ ਜਿਹੜੀ ਹੈ ਉਹ ਸਟੂਡੈਂਟਸ ਦੀ ਹੈ। ਉਸ ਤੋਂ ਬਾਅਦ ਗੱਲਬਾਤ ਕਰਾਂਗੇ ਕੈਨੇਡਾ ਔਰ ਅਮਰੀਕਾ ਦੇ ਵਿੱਚ ਕੌਂਸਲੇਟ ਦੇ ਨਾਂ ਤੇ ਕਈ ਫੋਨ ਕਾਲ ਆ ਰਹੇ ਨੇ, ਠੱਗੀਆਂ ਵੱਜ ਰਹੀਆਂ ਨੇ, ਤੇ ਨਾਲ ਦੀ ਨਾਲ ਐਪਲ ਤੇ 25% ਟੈਰਿਫ ਤੋਂ ਬਾਅਦ ਹੁਣ ਕਈ ਕੰਪਨੀਆਂ ਜਿਹੜੀਆਂ ਟਰੰਪ ਦੇ ਨਿਸ਼ਾਨੇ ਤੇ ਨੇ। ਇਹਨਾਂ ਸਾਰੀਆਂ ਖਬਰਾਂ ਤੇ ਡਿਸਕਸ਼ਨ ਕਰਨ ਦੇ ਲਈ ਹਰ ਵਾਰ ਦੀ ਤਰ੍ਹਾਂ ਸਾਡੇ ਨਾਲ ਅੱਜ ਵੀ ਜੁੜ ਰਹੇ ਨੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਨੀਟੇ ਵੀਰ, ਸਵਾਗਤ ਹੈ ਪ੍ਰੋਗਰਾਮ ਮੇਰਾ ਅਮਰੀਕਾ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਬਾਈ ਜੀ, ਜਿੰਨੇ ਵੀ ਇਸ ਟਾਈਮ Global Punjab ਦਾ ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਨੇ, ਸਾਰਿਆਂ ਨੂੰ ਨਿੱਘੀ ਸਤਿ ਸ੍ਰੀ ਅਕਾਲ ਜੀ ਆਇਆਂ ਜੀ।
ਅੱਜ ਜਿਵੇਂ ਮੈਂ ਕਿਹਾ ਵੀ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ, ਪਰ ਹੁਣ ਕੈਨੇਡਾ ਤੋਂ ਬੋਲ ਰਹੇ ਨੇ ਕਿਉਂਕਿ ਇੰਨੇ ਦਿਨੀ ਤੁਸੀਂ ਕੈਨੇਡਾ ਦੇ ਵਿੱਚ ਗਏ ਹੋਏ ਆ। ਕੈਨੇਡਾ ਔਰ ਅਮਰੀਕਾ ਦੇ ਵਿੱਚ ਗੱਲਬਾਤ ਹੋ ਰਹੀ ਹੈ ਹੁਣ, ਤੇ ਗੱਲਬਾਤ ਕਰਨੀ ਆਪਾਂ ਹੁਣ ਪੰਜਾਬ ਦੀ ਹੈ। ਇਹ ਟੈਕਨੀਕ ਦਾ ਮਾਧਿਅਮ ਹਨਾ, ਇਹ ਹੈ ਅੱਜ ਦੀ ਟੈਕਨੋਲੋਜੀ। ਸੋ ਨੀਟੇ ਵੀਰ, ਇਹ ਦੱਸਿਓ ਵੀ ਪੰਜਾਬ ਦੇ ਵਿੱਚ ਵਿਜੀਲੈਂਸ ਹੈ ਜਿਹੜੀ ਗਰਮਾਈ ਹੋਈ ਹੈ ਪੂਰੀ, ਉੱਥੇ ਅਸੀਂ ਦੇਖ ਰਹੇ ਹਾਂ ਹਰ ਪਾਸੇ ਕਿਸੇ ਕਿਸੇ ਪਾਸੇ ਉਹ ਥਾਰ ਵਾਲੀ ਬੀਬੀ ਹੈ ਜਿਹੜੀ ਉਹਦੀ ਦੁਬਾਰਾ ਗ੍ਰਿਫਤਾਰੀ ਹੋ ਗਈ ਹੈ, ਐਮਐਲਏ ਰਮਨ ਅਰੋੜਾ ਦੀ ਗ੍ਰਿਫਤਾਰੀ ਹੋਈ ਹੈ। ਓਵਰਆਲ ਇਹ ਪੰਜਾਬ ਦੇ ਵਿੱਚ ਗ੍ਰਿਫਤਾਰੀਆਂ ਦਾ ਦੌਰ ਜਿਹੜਾ ਵਿਜੀਲੈਂਸ ਵੱਲੋਂ ਚਲਾਇਆ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੇ ਨਾ ਪੰਜਾਬ ਦੇ ਵਿੱਚ ਇਸ ਟਾਈਮ ਵਾਕਿਆ ਦੇ ਵਿੱਚ ਜਿਹੜੀ ਵਿਜੀਲੈਂਸ ਆ ਉਹ ਪੂਰੀ ਸਰਗਰਮੀ ਦੇ ਨਾਲ ਕੰਮ ਕਰ ਰਹੀ ਹੈ। ਜਿਵੇਂ ਥਾਰ ਵਾਲੀ ਬੀਬੀ, ਤੁਹਾਨੂੰ ਪਤਾ ਬੀਬੀ ਅਮਨਦੀਪ ਜਿਹੜੀ ਪੰਜਾਬ ਪੁਲਿਸ ਦੀ ਕਾਂਸਟੇਬਲ ਸੀਗੀ ਤੇ ਜਿਹਨੂੰ ਪਹਿਲਾਂ 17 ਗ੍ਰਾਮ ਚਿੱਟੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਦੇ ਵਿੱਚ ਉਹਨੂੰ ਜ਼ਮਾਨਤ ਮਿਲ ਗਈ ਸੀਗੀ ਤੇ ਫਿਰ ਉਹਨੇ ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦਿੱਤੀ ਜਿਹਦੇ ਵਿੱਚ ਬੜੇ ਖੁਲਾਸੇ ਹੋਏ ਵੀ ਤੁਹਾਡੇ ਰਾਡੋ ਵਰਗੇ ਮਹਿੰਗੀਆਂ ਮਹਿੰਗੀਆਂ ਘੜੀਆਂ ਬੰਨੀਆਂ ਹੋਈਆਂ, ਤੁਹਾਡੇ ਕੋਲ ਦੋ ਦੋ ਸੈਲਰ ਫੋਨ ਆ, ਵੀ ਤੁਹਾਡੀ ਜਿਹੜੀ ਤਨਖਾਹ ਉਹ 50-60 ਹਜ਼ਾਰ ਰੁਪਈਆ ਤੇ ਵੀ ਤੁਹਾਡੇ ਕੋਲੇ ਇੰਨੀਆਂ ਮਹਿੰਗੇ ਮਹਿੰਗੇ ਜਿਹੜੇ ਸੈੱਲ ਫੋਨ ਆ, ਘੜੀਆਂ, ਜੇ ਤੁਸੀਂ ਨਹੀਂ ਸਮਾਨ ਵੇਚਦੇ ਤਾਂ ਇਹ ਤੁਹਾਡੇ ਕੋਲੇ ਕਿੱਥੋਂ ਆ ਗਿਆ?
ਹੂੰ ਹੂੰ ਹੂੰ
ਤੁਹਾਡੇ ਕੋਲੇ ਤਕਰੀਬਨ 80 ਲੱਖ ਦੀ ਕੋਠੀ ਆ ਤੇ ਵੀ ਇੰਨੀ ਥੋੜ੍ਹੀ ਤਨਖਾਹ ਦੇ ਵਿੱਚ ਤੁਸੀਂ ਐਡੀਆਂ ਐਡੀਆਂ ਮਹਿੰਗੀਆਂ ਐਨਕਾਂ, ਐਡੀਆਂ ਐਡੀਆਂ ਮਹਿੰਗੀਆਂ ਘੜੀਆਂ, ਐਡੇ ਐਡੇ ਮਹਿੰਗੇ ਫੋਨ ਤੁਸੀਂ ਕਿਸ ਤਰੀਕੇ ਦੇ ਨਾਲ ਅਫੋਰਡ ਕਰਦੇ ਹੋ? ਥਾਰ ਵਰਗੀਆਂ ਗੱਡੀਆਂ ਤੁਸੀਂ ਲਈ ਫਿਰਦੇ ਹੈਗੇ ਹੋ। ਤੇ ਫਿਰ ਜਿਵੇਂ ਕਹਿ ਲਈਏ ਵੀ ਜਿਹੜੀ ਵਿਜੀਲੈਂਸ ਸੀ ਉਹ ਇੱਕ ਤਰ੍ਹਾਂ ਦੇ ਨਾਲ ਹਰਕਤ ਦੇ ਵਿੱਚ ਆਈ ਤੇ ਉਹਨਾਂ ਨੇ ਦੁਬਾਰ ਤੋਂ ਇਹਨਾਂ ਨੂੰ ਇਨਕਮ ਦੇ ਨਾਲੋਂ ਵੱਧ ਜਾਇਦਾਦ ਬਣਾਉਣ ਦੇ ਚੱਕਰ ਦੇ ਵਿੱਚ ਫਿਰ ਲਪੇਟੇ ਦੇ ਵਿੱਚ ਲੈ ਲਿਆ। ਤੇ ਕਿਉਂਕਿ ਜਿਹੜੀ ਉਹ ਇੰਟਰਵਿਊ ਸੀਗੀ ਉਹ ਇੱਕ ਤਰ੍ਹਾਂ ਦੇ ਨਾਲ ਵਾਇਰਲ ਹੋਈ, ਜਿਹਦਾ ਕਰਕੇ ਜਿਹੜੇ ਵੱਡੇ ਅਫਸਰ ਸੀ ਉਹਨਾਂ ਦੇ ਕੰਨਾਂ ਤੇ ਵੀ ਜੂੰ ਸਰਕੀ ਵੀ ਬਿਲਕੁਲ ਇਹ ਗੱਲ ਤਾਂ ਹੈ ਠੀਕ ਆ ਵੀ ਜੇ ਕਿਸੇ ਬੰਦੇ ਤੋਂ ਗ੍ਰਾਮ ਚਿੱਟਾ ਫੜਿਆ ਜਾਂਦਾ ਉਹਨਾਂ ਨੂੰ ਕੋਈ ਜ਼ਮਾਨਤ ਨਹੀਂ ਮਿਲਦੀ, ਤੇ ਜੇ ਤੋਂ 17 ਗ੍ਰਾਮ ਚਿੱਟਾ ਫੜਿਆ ਗਿਆ ਤੇ ਉਹਨੂੰ ਸ਼ਰੇਆਮ ਜ਼ਮਾਨਤ ਦੇਤੀ ਆ ਤੇ ਆਰਾਮ ਨਾਲ ਉਹ ਇੰਟਰਵਿਊਆਂ ਦੇਈ ਜਾਂਦੀ ਆ, ਉਹਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ ਵੀ ਕਿਸ ਤਰੀਕੇ ਦੇ ਨਾਲ ਹੋ ਸਕਦਾ।
ਹੂੰ ਹੂੰ
ਫਿਰ ਹੋ ਸਕਦਾ ਵੀ ਇਹ ਉੱਪਰਲੇ ਜਿਵੇਂ ਕਹਿ ਲਓ ਹੁਕਮਾਂ ਦੇ ਆਧਾਰ ਦੇ ਉੱਤੇ ਹੀ ਇਹ ਵਿਜੀਲੈਂਸ ਹਰਕਤ ਦੇ ਵਿੱਚ ਆਈ ਹੋਵੇ, ਜਿਹਦਾ ਕਰਕੇ ਇੱਕ ਵਾਰੀ ਸਕੰਜੇ ਦੇ ਵਿੱਚੋਂ ਨਿਕਲੀ ਵੀ ਅਮਨਦੀਪ ਕੌਰ ਮੱਕੜ ਜਾਲ ਦੇ ਵਿੱਚ ਫਸ ਕੇ ਦੁਬਾਰ ਤੋਂ ਫੇਰ ਜਿਵੇਂ ਕਹਿ ਲਾ ਵੀ ਉਹ ਜੇਲ੍ਹ ਦੀਆਂ ਰੋਟੀਆਂ ਖਾ ਰਹੀ ਹੈਗੀ ਆ।
ਹੂੰ
ਸੋ ਇਸੇ ਤਰੀਕੇ ਦੇ ਨਾਲ ਜਿਵੇਂ ਕਹਿ ਲਾ ਵੀ ਜਿਹੜੀ ਵਿਜੀਲੈਂਸ ਆ ਉਹ ਰਮਨ ਅਰੋੜਾ ਦੇ ਉੱਤੇ ਵੀ ਹਰਕਤ ਦੇ ਵਿੱਚ ਆਈ ਹੋਈ ਆ। ਰਮਨ ਅਰੋੜਾ ਜਿਹੜੇ ਜਲੰਧਰ ਤੋਂ ਐਮਐਲਏ ਆ ਤੇ ਇਹਨਾਂ ਦੇ ਉੱਤੇ ਇਲਜ਼ਾਮ ਇਹ ਲੱਗੇ ਆ ਵੀ ਇਹ ਫੇਕ ਨੋਟਿਸ ਲੋਕਾਂ ਨੂੰ ਭੇਜਦੇ ਸੀਗੇ ਤੇ ਜਿਹਦੇ ਤਹਿਤ ਇਹ ਕਹਿ ਦਿੰਦੇ ਸੀ ਵੀ ਤੇਰੀ ਪ੍ਰਾਪਰਟੀ ਬਾਹਰ ਨੂੰ ਵਧੀ ਹੋਈ ਆ, ਜਾਂ ਤਾਂ ਇੰਨੇ ਪੈਸੇ ਸੱਟ ਜਾਂ ਫਿਰ ਤੇਰੀ ਪ੍ਰਾਪਰਟੀ ਦੇ ਉੱਤੇ ਬੁਲਡੋਜ਼ਰ ਚੱਲੂਗਾ। ਇਸੇ ਤਰੀਕੇ ਦੇ ਨਾਲ ਕਿਸੇ ਦੀ ਬੇਕਰੀ ਆ, ਉਹਦੇ ਵਿੱਚੋਂ ਵੀ ਇਹ ਪੈਸਾ ਖਾ ਰਹੇ ਸੀਗੇ।
ਹੂੰ
ਸੋ ਉਹ ਬਹੁਤ ਸਾਰੀਆਂ ਥਾਵਾਂ ਤੋਂ ਇਹਨਾਂ ਦੇ ਵਿਰੁੱਧ ਜਿਹੜੀ ਕੰਪਲੇਂਟਾਂ ਸੀ ਉਹ ਆ ਰਹੀਆਂ ਸੀ। ਮੇਰਾ ਖਿਆਲ ਜਿਹਦਾ ਕਰਕੇ ਭਗਵੰਤ ਮਾਨ ਹੋਰਾਂ ਨੇ ਇਸ ਚੀਜ਼ ਦਾ ਨੋਟਿਸ ਲਿਆ ਤੇ ਜਿਹੜਾ ਰਮਨ ਅਰੋੜਾ ਸੀ ਉਹਨੂੰ ਸ਼ਿਕੰਜੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਆਰੰਭੀ ਹੈ।
ਨੀਟੇ ਵੀਰ, ਐਂ ਤਾਂ ਨਹੀਂ ਲੱਗਦਾ ਜਿਵੇਂ ਉਹ ਕਹਾਵਤ ਆ ਵੀ ਕਾਂ ਮਾਰ ਕੇ ਇੱਕ ਮਨੇਰੇ ਤੇ ਟੰਗ ਦੋ ਹਨਾ, ਤੇ ਆਪਦੇ ਇੱਕ ਐਮਐਲਏ ਤੇ ਹੁਣ ਇਸ ਤਰ੍ਹਾਂ ਕਾਰਵਾਈ ਕਰਕੇ ਤੇ ਆਉਣ ਵਾਲੀ ਇਲੈਕਸ਼ਨ ਦਾ ਇਹ ਸਟੰਟ ਤਾਂ ਨਹੀਂ ਤੁਹਾਨੂੰ ਲੱਗਦਾ? ਕਿਉਂਕਿ ਪਹਿਲਾਂ ਵੀ ਇੱਕ ਵਾਰੀ ਇਦਾਂ ਹੀ ਹੋ ਚੁੱਕਿਆ ਵੀ ਉਧਰ ਮਾਨਸੇ ਤੋਂ ਆਪਦੇ ਲੀਡਰ ਦੇ ਵਿਰੁੱਧ ਹੀ ਕਾਰਵਾਈ ਕਰਕੇ ਤੇ ਉਹ ਫਿਰ ਲੋਕਾਂ ਦੀ ਹਮਦਰਦੀ ਜਿਹੜੀ ਆ ਜਾਂਦੀ ਵੀ ਇਹ ਤਾਂ ਆਪਦਿਆਂ ਨੂੰ ਵੀ ਨਹੀਂ ਬਖਸ਼ਦੇ ਹਨਾ, ਕੀ ਇਸ ਤਰ੍ਹਾਂ ਦਾ ਤਾਂ ਨਹੀਂ ਲੱਗਦਾ ਤੁਹਾਨੂੰ?
ਦੇਖੋ, ਜਿੰਨੇ ਕੁ ਭਗਵੰਤ ਮਾਨ ਨੇ ਹੁਣ ਤੱਕ ਜਿਵੇਂ ਕਹਿ ਲਓ ਇੱਦਾਂ ਦੇ ਵਿਜੀਲੈਂਸ ਕੇਸਾਂ ਦੇ ਵਿੱਚ ਕਾਰਵਾਈ ਕੀਤੀ ਹੈ, ਚਾਹੇ ਉਹ ਲੁਧਿਆਣੇ ਵਾਲੇ ਆਸ਼ੂਤੋਸ਼ ਦੀ ਗੱਲ ਹੋਵੇ, ਚਾਹੇ ਇਹਨਾਂ ਦੇ ਆਪਣੇ ਐਮਐਲਏ ਦੀ ਗੱਲ ਹੋਵੇ ਜਿਹੜਾ ਪਹਿਲਾਂ ਫੜਿਆ ਸੀਗਾ, ਚਾਹੇ ਦੋ ਚਾਰ ਹੋਰ ਜਿਹੜੇ ਟੰਗੇ ਸੀ ਉਹਨਾਂ ਦੀ ਗੱਲਬਾਤ ਹੋਵੇ, ਉਹ ਸਿਰਫ ਗੱਲਬਾਤ ਤੱਕ ਹੀ ਸੀਮਿਤ ਰਹਿ ਗਈ ਆ। ਉਹਦੇ ਉੱਤੇ ਅੱਗੇ ਕੋਈ ਹੋਰ ਕਾਰਵਾਈ ਜਾਂ ਆਪਾਂ ਕਹਿ ਲਈਏ ਵੀ ਸਕਸੈਸਫੁਲ ਤਰੀਕੇ ਦੇ ਨਾਲ ਉਹਨੂੰ ਕਿਸੇ ਨੇਪਰੇ ਨਹੀਂ ਲਾਇਆ ਜਾ ਸਕਿਆ, ਜਿਹਦਾ ਕਰਕੇ ਲੋਕੀ ਸ਼ੱਕ ਦੇ ਦਾਇਰੇ ਨਾਲ ਤੇ ਇਹੋ ਜਿਹੀਆਂ ਚੀਜ਼ਾਂ ਦੇਖਦੇ ਆ।
ਹੂੰ
ਤੇ ਵੀ ਜਿਹੜਾ ਹੁਣ 2027 ਦੇ ਵਿੱਚ ਇਲੈਕਸ਼ਨ ਆ ਰਹੀ ਹੈ, ਜਿਹਦਾ ਕਰਕੇ ਪੰਜਾਬ ਦੇ ਵਿੱਚ ਮਾਹੌਲ ਗਰਮਾਇਆ ਹੋਇਆ, ਦੂਸਰੇ ਪਾਸੇ ਭਗਵੰਤ ਮਾਨ ਸਾਹਿਬ ਨੂੰ ਹੋਰ ਕੋਈ ਮਸਾਲਾ ਜਾਂ ਲੱਭ ਨਹੀਂ ਰਿਹਾ ਪੰਜਾਬ ਦੇ ਵਿੱਚ ਉਹ ਵੋਟਰਾਂ ਨੂੰ ਲੁਭਾਉਣ ਵਾਸਤੇ। ਤੇ ਕਿਤੇ ਨਾ ਕਿਤੇ ਮੇਰਾ ਖਿਆਲ ਇਹ ਕੰਪਲੇਂਟ ਵੀ ਸੀਗੀ ਵੀ ਇਹਨਾਂ ਦੇ ਐਮਐਲਏ ਹੋਰ ਵੀ ਹੈਗੇ ਆ ਜਿਹੜੇ ਪੈਸੇ ਖਾ ਰਹੇ ਹੈਗੇ ਆ, ਤੇ ਕਿਤੇ ਜਿਵੇਂ ਕਹਿ ਲਓ ਭਰਾਜ ਬਾਈ ਦੀ ਬੀਬੀ ਦਾ ਨਾਂ ਆਉਂਦਾ, ਕਿਤੇ ਹੋਰ ਐਮਐਲਏਸ ਦਾ ਨਾਂ ਆਉਂਦਾ ਵੀ ਇਹਨਾਂ ਨੇ ਬਜਰੀ ਰੇਤਿਆਂ ਦੇ ਵਿੱਚੋਂ ਪੈਸਾ ਖਾਧਾ, ਤੇ ਕਿਤੇ ਨਾ ਕਿਤੇ ਜਾ ਕੇ ਹੁਣ ਇਹ ਜਿਹੜੀ ਗਾਜ ਸੀਗੀ ਉਹ ਰਮਨ ਅਰੋੜਾ ਤੇ ਡਿੱਗ ਪਈ, ਜਿਹੜੀ ਮੈਨੂੰ ਪਹਿਲਾਂ ਵੀ ਲੱਗਦਾ ਸੀ ਵੀ ਡਿੱਗੂਗੀ, ਕਿਉਂਕਿ ਬਹੁਤ ਸਾਰਾ ਪੈਸਾ ਜਿਹੜੇ ਆਪ ਦੇ ਐਮਐਲਏ ਆ ਉਹ ਬਣਾ ਰਹੇ ਸੀਗੇ, ਜਿਹਦਾ ਕਰਕੇ ਲੋਕਾਂ ਦੇ ਵਿੱਚ ਵੀ ਭਾਰੀ ਨਿਰਾਸ਼ਤਾ ਪਾ ਰਹੀ ਸੀ ਵੀ ਵਿੱਚ ਵਿਚੋਲੇ ਪਾਏ ਹੋਏ ਆ, ਕਿਤੇ ਤਹਿਸੀਲਾਂ ਦੇ ਵਿੱਚੋਂ ਪੈਸਾ ਚੱਲ ਰਿਹਾ ਹੈਗਾ, ਕਿਤੇ ਕਚਹਿਰੀਆਂ ਦੇ ਵਿੱਚੋਂ ਪੈਸਾ ਚੱਲ ਰਿਹਾ ਹੈਗਾ। ਤੇ ਹੁਣ ਇਹ ਜਿਹੜੀ ਰਮਨ ਅਰੋੜੇ ਵਾਲੀ ਨਵੀਂ ਗੱਲਬਾਤ ਹੀ ਆ ਗਈ ਵੀ ਲੋਕਾਂ ਨੂੰ ਫੇਕ ਨੋਟਿਸ ਭੇਜ ਭੇਜ ਕੇ ਹੀ ਪੈਸੇ ਬਣਾ ਰਹੇ ਸੀਗੇ। ਤੇ ਚੰਗੀ ਗੱਲ ਆ ਜੇ ਇਹਦਾ ਕੋਈ ਨਾ ਕੋਈ ਸਿਰਾ ਲੱਗੇ, ਕੋਈ ਉਹਨਾਂ ਨੂੰ ਸਜ਼ਾ ਮਿਲੇ ਤੇ ਬਾਕੀ ਆਪਦੇ ਐਮਐਲਏ ਦੇ ਉੱਤੇ ਕਾਰਵਾਈ ਜਿਵੇਂ ਕਹਿ ਕਰਨੀ, ਇਹ ਵੀ ਇੱਕ ਮੈਂ ਸਮਝਦਾ ਵੀ ਚਲੋ ਦਲੇਰੀ ਭਰਿਆ ਕਦਮ ਹੈਗਾ ਤੇ ਜਿਹੜਾ ਕਿ ਮੈਂ ਸਮਝਦਾ ਵੀ ਹੋ ਸਕਦਾ ਸਰਕਾਰ ਨੂੰ ਕੋਈ ਮਾਈਲੇਜ ਵੀ ਦੇ ਜਾਵੇ ਆਉਣ ਵਾਲੀਆਂ ਵੋਟਾਂ ਦੇ ਵਿੱਚ।
ਬਿਲਕੁਲ। ਸੋ ਅਗਲੀ ਖਬਰ ਆਪਾਂ ਅਮਰੀਕਾ ਤੋਂ ਲੈਂਦੇ ਹਾਂ। ਪਤਾ ਲੱਗਿਆ ਐਲਨ ਮਸਕ ਹੋਣਾਂ ਨੇ ਸਿਆਸਤ ਤੋਂ ਹੁਣ ਨਾ ਕੀਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਟਰੰਪ ਹੋਣਾਂ ਤੋਂ ਸਿਆਸੀ ਜਿਹੜਾ ਮੇਰਾ ਨਾਤਾ ਹੈ ਉਹ ਤੋੜ ਰਿਹਾ ਹੈ। ਸਾਰੇ ਦੁਨੀਆ ਦੇ ਨਾਲ ਪੰਗੇ ਪਵਾ ਕੇ, ਸਾਰਿਆਂ ਨਾਲ ਪੇਚੇ ਪਵਾ ਕੇ, ਟੈਰਿਫ ਦੀ ਗੇਮ ਕਦੇ ਕੈਨੇਡਾ ਨਾਲ, ਕਦੇ ਮੈਕਸੀਕੋ ਨਾਲ, ਕਦੇ ਇੰਡੀਆ ਦੇ ਨਾਲ, ਕਦੇ ਵੱਡੀਆਂ ਵੱਡੀਆਂ ਕੰਪਨੀਆਂ ਦੇ ਤੇ ਟੈਕਸ ਲਾਉਣ ਦੀ ਗੱਲ ਆਉਂਦੀ ਹੈ, ਚਾਹੇ ਉਹ ਐਪਲ ਜਾਂ ਹੋਰ ਕਈ ਕੰਪਨੀਆਂ ਹਨਾ। ਇਹ ਸਾਰਾ ਕੁਝ ਕਰਾਉਣ ਤੋਂ ਬਾਅਦ ਹੁਣ ਐਲਨ ਮਸਕ ਹੋਣੀ ਕਹਿੰਦੇ ਆ ਵੀ ਮੈਂ ਸਿਆਸਤ ਤੋਂ ਕਿਨਾਰਾ ਕਰ ਲਿਆ ਹਨਾ। ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਜਦੋਂ ਨਾ ਪਹਿਲੇ ਦਿਨ ਤੋਂ ਹੀ ਐਲਨ ਮਸਕ ਨੂੰ ਡੋਜ ਡਿਪਾਰਟਮੈਂਟ ਦਾ ਇਹਨੇ ਲਾਇਆ ਸੀਗਾ ਮੁਖੀ, ਉਦੋਂ ਤੋਂ ਹੀ ਲੋਕ ਕਹਿੰਦੇ ਸੀ ਵੀ ਜਿਹੜੇ ਟਰੰਪ ਆ ਤੇ ਮਸਕ ਆ ਉਹ ਬਰਾਬਰ ਜਿਵੇਂ ਨਹੀਂ ਚੱਲ ਸਕਦੇ। ਜਿਹੜਾ ਐਲਨ ਮਸਕ ਆ ਉਹ ਵੀ ਕਾਫੀ ਜਿੱਦੀ ਟਾਈਪ ਬੰਦਾ ਹੈਗਾ। ਦੂਸਰੇ ਪਾਸੇ ਜਿਹੜੇ ਟਰੰਪ ਸਾਹਿਬ ਆ ਉਹ ਵੀ ਤੁਹਾਨੂੰ ਪਤਾ ਵੀ ਆਪਦੀ ਗੱਲ ਕਰਕੇ ਹਟਦੇ ਹੈਗੇ ਆ। ਤੇ ਕਿਤੇ ਨਾ ਕਿਤੇ ਜਦੋਂ ਟੈਰਿਫ ਲਾਏ ਆ ਉਦੋਂ ਵੀ ਐਲਨ ਮਸਕ ਨੇ ਉਸ ਚੀਜ਼ ਦਾ ਵਿਰੋਧ ਕੀਤਾ ਸੀ ਵੀ ਇਹਦਾ ਕਰਕੇ ਮੇਰੀ ਕੰਪਨੀ ਨੂੰ ਵੀ ਭਾਰੀ ਘਾਟਾ ਪਿਆ ਤੇ ਨਾਲ ਦੀ ਨਾਲ ਜਿੰਨੀਆਂ ਵੀ ਹੋਰ ਵੱਡੀਆਂ ਵਪਾਰਕ ਸੰਸਥਾਵਾਂ ਜਿਨ੍ਹਾਂ ਦੇ ਸ਼ੇਅਰਾਂ ਵਗੈਰਾ ਦੇ ਵਿੱਚ ਜਿਵੇਂ ਕਹਿ ਲਓ ਵੀ ਪੈਸੇ ਲੱਗੇ ਹੋਏ ਹੈਗੇ ਆ, ਵੀ ਉਹਨਾਂ ਨੂੰ ਇਸ ਚੀਜ਼ ਦਾ ਬਹੁਤ ਨੁਕਸਾਨ ਹੋਊਗਾ, ਟੈਰਿਫਾਂ ਦੇ ਗੇਮ ਦੇ ਵਿੱਚ ਨਾ ਪਾਓ। ਤੇ ਦੂਸਰੇ ਪਾਸੇ ਹੁਣ ਜਦੋਂ ਇਹਨਾਂ ਨੇ ਬਿਗ ਬਿਊਟੀਫੁਲ ਬਿੱਲ ਪਾਸ ਕੀਤਾ ਹੈਗਾ, ਜਿਹਦੇ ਵਿੱਚ ਵੱਡੇ ਵੱਡੇ ਮੈਡੀਕਲ ਦੇ ਕੱਟ ਲਾਏ ਗਏ ਆ, ਨਾਲ ਦੀ ਨਾਲ ਜਿਹਦੇ ਵਿੱਚ ਇਹਨਾਂ ਨੇ ਇੱਕ ਤਰ੍ਹਾਂ ਦੇ ਨਾਲ ਫੂਡ ਸਟੈਂਪਾਂ ਨੂੰ ਖਤਮ ਕਰ ਦਿੱਤਾ ਹੈਗਾ, ਉਹਦੀ ਵੀ ਐਲਨ ਮਸਕ ਨੇ ਕਿਤੇ ਨਾ ਕਿਤੇ ਵਿਰੋਧਤਾ ਕੀਤੀ ਤੇ ਉਦੋਂ ਤੋਂ ਹੀ ਲੱਗਦਾ ਸੀ ਵੀ ਕੋਈ ਨਾ ਕੋਈ ਗੱਲਬਾਤ ਹੋਊਗੀ। ਤੇ ਪਰ ਦੂਸਰੇ ਪਾਸੇ ਜਿਹੜੇ ਚੁਣੇ ਹੋਏ ਨੇਤਾ ਸੀਗੇ, ਜਿਵੇਂ ਕੋਈ ਸੈਨੇਟਰ ਬਣਿਆ ਵਾ, ਕੋਈ ਕਾਂਗਰਸ ਮੈਨ ਬਣਿਆ ਹੋਇਆ, ਉਹਨਾਂ ਨੂੰ ਵੀ ਇਹ ਗੱਲ ਹਜਮ ਨਹੀਂ ਸੀ ਆ ਰਹੀ ਵੀ ਜਿਹੜਾ ਐਲਨ ਮਸਕ ਆ ਵੀ ਯਾਰ ਉਹ ਨਾ ਚੁਣਿਆ ਗਿਆ, ਨਾ ਉਹਦੇ ਕੋਲੇ ਕੋਈ ਸਰਕਾਰੀ ਤੌਰ ਤੇ ਉਹਨੂੰ ਕੋਈ ਜਿਵੇਂ ਕਹਿ ਲਾ ਵੀ ਅਹੁਦਾ ਮਿਲਿਆ ਹੋਇਆ, ਵੀ ਉਹਨੂੰ ਇੱਕ ਤਰ੍ਹਾਂ ਦੇ ਨਾਲ ਟਰੰਪ ਨੇ ਲਿਆ ਕੇ ਸਾਡੇ ਸਿਰ ਤੇ ਬਿਠਾ ਦਿੱਤਾ ਹੈਗਾ ਤੇ ਵੀ ਜਿਹੜਾ ਸਾਨੂੰ ਨਾ ਮਨਜ਼ੂਰ ਆ, ਜਿਹਦਾ ਬਹੁਤ ਸਾਰੀਆਂ ਇਹਨਾਂ ਦੇ ਆਪ ਦੀ ਪਾਰਟੀ ਦੇ ਵਿੱਚੋਂ ਹੀ ਵਿਰੋਧ ਹੋ ਰਿਹਾ ਸੀਗਾ।
ਬਿਲਕੁਲ।
ਤੇ ਉਹਦਾ ਕਰਕੇ ਮੈਨੂੰ ਲੱਗਦਾ ਵੀ ਐਲਨ ਮਸਕ ਨੂੰ ਹੁਣ ਮਜਬੂਰੀ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਅਸਤੀਫਾ ਦੇਣਾ ਪੈ ਗਿਆ। ਨਾਲ ਦੀ ਨਾਲ ਮੈਨੂੰ ਲੱਗਦਾ ਵੀ ਉਹਦੀ ਕੰਪਨੀ ਵੀ ਕਾਫੀ ਘਾਟੇ ਦੇ ਵਿੱਚ ਜਾ ਰਹੀ ਸੀ, ਕਿਉਂਕਿ ਉਹ ਫਿਰ ਇੱਕ ਪਾਸੇ ਫੋਕਸ ਸੀ ਸਿਆਸਤ ਵਾਲੇ ਪਾਸੇ ਜ਼ਿਆਦਾ ਫੋਕਸ ਕਰ ਰਿਹਾ ਸੀ, ਬਿਜ਼ਨਸ ਦੇ ਉੱਤੇ ਓਨਾ ਜ਼ਿਆਦਾ ਫੋਕਸ ਉਹ ਤੋਂ ਹੋ ਨਹੀਂ ਸੀ ਰਿਹਾ। ਤੇ ਜਿਹਦਾ ਕਰਕੇ ਮੈਨੂੰ ਲੱਗਦਾ ਵੀ ਕੁਛ ਸਿਆਸੀ ਪ੍ਰੈਸ਼ਰ ਦੇ ਅੰਡਰ, ਕੁਛ ਆਪਣੀ ਨਿੱਜੀ ਮਜਬੂਰੀਆਂ ਦਾ ਕਰਕੇ, ਬਿਜ਼ਨਸ ਦਾ ਕਰਕੇ ਉਹਨੇ ਫਿਰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਤੀ।
ਸੋ ਨੀਟੀ ਵੀਰ, ਆਪਾਂ ਅਗਲੀ ਖਬਰ ਤੇ ਚੱਲਦੇ ਹਾਂ। ਪਤਾ ਲੱਗਿਆ ਵੀ ਟਰੰਪ ਹੁਣਾਂ ਨੇ ਹੁਣੇ ਕਿਹਾ ਵੀ 3000 ਘੱਟੋ ਘੱਟ ਜਿਹੜੇ ਲੋਕ ਗੈਰ ਕਾਨੂੰਨੀ ਤੌਰ ਤੇ ਰਹਿੰਦੇ ਆ, ਇੱਕ ਦਿਨ ਦੇ ਵਿੱਚ ਉਹ ਗ੍ਰਿਫਤਾਰ ਕਰੋ, ਕਿਉਂਕਿ ਟਰੰਪ ਹੁਣੀ ਜਦੋਂ ਵੋਟਾਂ ਦੇ ਵਿੱਚ ਆਏ ਸੀ ਔਰ ਉਹਨਾਂ ਦਾ ਮੇਨ ਮੁੱਦਾ ਹੀ ਇਹ ਸੀ ਵੀ ਇਲੀਗਲ ਤੌਰ ਤੇ ਜਿਹੜੀ ਇਮੀਗ੍ਰੇਸ਼ਨ ਹੋ ਰਹੀ ਹੈ ਮੈਂ ਇਹਨੂੰ ਬੰਦ ਕਰੂੰਗਾ, ਔਰ ਆਉਂਦੇ ਸਾਰ ਉਹਨਾਂ ਨੇ ਜਿਵੇਂ ਜਹਾਜ਼ਾਂ ਦੇ ਜਹਾਜ਼ ਭਰ ਕੇ ਵੱਖ-ਵੱਖ ਮੁਲਕਾਂ ਨੂੰ ਵਾਪਸ ਕੀਤੇ ਸੀ ਔਰ ਕਈ ਜਹਾਜ਼ ਜਿਹੜੇ ਭਾਰਤ ਵੀ ਗਏ ਸੀ ਵਾਪਸ, ਹਨਾ। ਹੁਣ ਟਰੰਪ ਹੁਣਾਂ ਨੂੰ ਇਹ ਕਿਉਂ ਕਹਿਣਾ ਪਿਆ ਵੀ 3000 ਬੰਦਾ ਮੈਂ ਹਰ ਰੋਜ਼ ਦਾ ਗ੍ਰਿਫਤਾਰ ਹੋਣਾ ਚਾਹੀਦਾ ਮੇਰੇ ਰਾਜ ਦੇ ਵਿੱਚ ਔਰ ਮੈਂ ਇਹਨਾਂ ਨੂੰ ਡਿਪੋਰਟ ਕਰੂੰਗਾ? ਕੀ ਡੈਪੋਟੇਸ਼ਨ ਪ੍ਰੋਪਰ ਨਹੀਂ ਹੋ ਰਹੀ ਜਾਂ ਕੀ ਉਹਨਾਂ ਦੀ ਗ੍ਰਿਫਤਾਰੀ ਪ੍ਰੋਪਰ ਨਹੀਂ ਹੋ ਰਹੀ? ਕੀ ਕਾਰਨ ਆ ਵੀ ਟਰੰਪ ਹੁਣਾਂ ਨੂੰ ਇਹ ਬਿਆਨ ਦੇਣਾ ਪੈ ਗਿਆ?
ਮੇਰਾ ਖਿਆਲ ਆ ਵੀ ਦੇਖੋ, ਟਰੰਪ ਹੋਣਾਂ ਨੇ ਨਾ ਫੜਾਂ ਬਾਹਲੀਆਂ ਵੱਡੀਆਂ ਵੱਡੀਆਂ ਮਾਰਤੀਆਂ ਵੀ ਮੈਂ ਕਰਕੇ ਵੀ 2 ਮਿਲੀਅਨ ਬੰਦਾ ਫੜ ਕੇ ਚਾੜਨਾ, ਪਹਿਲਾਂ ਕਹਿੰਦੇ ਮਿਲੀਅਨ ਬੰਦਾ ਫੜ ਕੇ ਚਾੜਨਾ। ਹੁਣ ਇੰਨਾ ਬੰਦਾ ਫੜ ਫੜ ਕੇ ਚਾੜਨਾ ਕਿਤੇ ਖੇਡ ਥੋੜ੍ਹੀ ਪਈ ਹੈ। ਲੋਕਾਂ ਦੇ ਕੋਰਟਾਂ ਦੇ ਵਿੱਚ ਵੀ ਕੇਸ ਚੱਲ ਰਹੇ ਹੈਗੇ ਆ, ਉਹਨਾਂ ਦੇ ਉੱਤੇ ਬਹੁਤ ਸਾਰੇ ਕੇਸਾਂ ਤੇ ਕੋਰਟ ਵੀ ਜਿਹੜੀ ਹੈਗੀ ਉਹ ਰੋਕ ਲਾ ਰਹੀ ਹੈਗੀ ਵੀ ਤੁਸੀਂ ਇਸ ਤਰੀਕੇ ਨਾਲ ਬੰਦੇ ਨਹੀਂ ਫੜ ਸਕਦੇ। ਹਾਂ, ਇਹਨਾਂ ਦੀ ਸਖਤੀ ਦੇ ਨਾਲ ਕਿਤੇ ਨਾ ਕਿਤੇ ਬਾਰਡਰਾਂ ਦੇ ਉੱਤੇ ਜ਼ਰੂਰ ਜਿਵੇਂ ਕਹਿ ਲਾ ਵੀ ਗਿਣਤੀ ਘਟੀ ਆ ਗੈਰ ਕਾਨੂੰਨੀ ਲੋਕਾਂ ਦੀ ਜਿਹੜੇ ਅਮਰੀਕਾ ਦੇ ਵਿੱਚ ਐਂਟਰ ਹੋਣ ਵਾਸਤੇ ਬੈਠੇ ਸੀਗੇ। ਪਰ ਜੇ ਆਪਾਂ ਕਹੀਏ ਮਿਲੀਅਨ 2 ਮਿਲੀਅਨ ਬੰਦਾ ਫੜ ਕੇ ਚਾੜਨਾ, ਇਹ ਮੈਨੂੰ ਲੱਗਦਾ ਵੀ ਉਹਨਾਂ ਦੀ ਗੱਲ ਫਿੱਕੀ ਪੈਂਦੀ ਨਜ਼ਰ ਆ ਰਹੀ ਆ। ਤੇ ਇੱਕ ਤਾਂ ਹੀ ਕਾਰਨ ਆ ਵੀ ਉਹ ਕਿਤੇ ਬਾਰਡਰ ਪੈਟਰੋਲ ਦਾ ਜਿਹੜਾ ਚੀਫ ਆ ਉਹਨੂੰ ਚੇਂਜ ਕਰਦੇ ਆ, ਕਿਤੇ ਆਈਸ ਦੇ ਚੀਫ ਨੂੰ ਚੇਂਜ ਕਰਦੇ ਹੈਗੇ ਆ। ਪਰ ਹੁਣ ਉਹ ਕਹਿੰਦੇ ਵੀ ਸਾਡੀ ਮਜਬੂਰੀ ਆ ਵੀ ਅਸੀਂ ਕਿੱਥੋਂ ਬੰਦੇ ਫੜ ਫੜ ਕੇ ਚਾੜ੍ਹੀ ਚੱਲ ਗਏ। ਬਹੁਤ ਸਾਰੀਆਂ ਲੀਗਲ ਹਰਡਲਸ ਸਾਡੇ ਵਿਚਕਾਰ ਹੈਗੀਆਂ। ਕੋਰਟਾਂ ਨੇ ਬਹੁਤ ਸਾਰੇ ਥਾਵਾਂ ਦੇ ਉੱਤੇ, ਜਿਵੇਂ ਕਹਿ ਲਾ ਵੀ ਜਿਹੜਾ ਉਹ ਐਲੀਅਨ ਐਨੀਮੀ ਐਕਟ ਇਹਨਾਂ ਨੇ ਸ਼ੁਰੂ ਕੀਤਾ ਸੀ, ਜਿਹਦਾ ਕਰਕੇ ਜਹਾਜ਼ ਭਰ ਭਰ ਚਾੜ੍ਹੇ ਜਾ ਰਹੇ ਸੀ, ਉਹਦੇ ਉੱਤੇ ਵੀ ਕਿਤੇ ਨਾ ਕਿਤੇ ਕੋਰਟ ਨੇ ਰੋਕ ਲਾ ਦਿੱਤੀ ਹੈ ਵੀ ਇਹ ਠੀਕ ਨਹੀਂ ਹੈਗਾ, ਲੋਕਾਂ ਨੂੰ ਸੁਣਵਾਈ ਹੋਣੀ ਚਾਹੀਦੀ ਹੈ। ਜੇ ਤੁਸੀਂ ਕਿਸੇ ਨੂੰ ਚਾੜ੍ਹਨਾ ਵੀ ਹੈਗਾ, ਉਹ ਇਹ ਨਹੀਂ ਹੈਗਾ ਵੀ ਜਹਾਜ਼ ਚੜ੍ਹਾਇਆ ਤੇ ਤੁਸੀਂ ਇੱਥੋਂ ਤੋਰਤਾ, ਕੋਰਟ ਦੇ ਵਿੱਚ ਉਹਨਾਂ ਦੀ ਸੁਣਵਾਈ ਹੋਵੇ ਤਾਂ ਕਿ ਕੋਈ ਗਲਤ ਬੰਦਾ, ਜਿਵੇਂ ਸਹੀ ਬੰਦਾ ਨਾ ਕੋਈ ਗਲਤ ਦੀ ਥਾਂ 'ਤੇ ਚੱਕ ਕੇ ਚੜ੍ਹਾਇਆ ਜਾ ਸਕੇ। ਸੋ ਤਾਂ ਕਰਕੇ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹ ਟੀਚਾ ਇਹਨਾਂ ਦਾ ਪੂਰਾ ਨਹੀਂ ਹੋ ਰਿਹਾ, ਜਿਹਦਾ ਕਰਕੇ ਟਰੰਪ ਹੋਰੀ ਦਬਕਾ ਮਾਰਦੇ ਵੀ ਇੰਨੇ ਬੰਦੇ ਫੜੋ, ਇੱਦਾਂ ਕਰੋ। ਫਿਰ ਇਹਨਾਂ ਨੇ ਸਟੂਡੈਂਟਾਂ ਦੇ ਪਿੱਛੇ ਵੀ ਪੈ ਕੇ, ਤੁਹਾਨੂੰ ਪਤਾ ਜਿਵੇਂ ਯੂਨੀਵਰਸਿਟੀਆਂ ਦੇ ਉੱਤੇ ਸ਼ਿਕੰਜੇ ਕਸੇ ਵੀ ਉੱਥੇ ਜਿਨ੍ਹਾਂ ਲੋਕਾਂ ਨੇ ਇਜ਼ਰਾਈਲ ਦੇ ਵਿਰੋਧ ਦੇ ਵਿੱਚ ਤੇ ਹਮਾਸ ਦੇ ਹੱਕ ਦੇ ਵਿੱਚ ਮੁਜ਼ਾਹਰੇ ਕੀਤੇ ਆ, ਉਹਨਾਂ ਨੂੰ ਚੱਕ ਚੱਕ ਕੇ ਚਾੜੋ। ਉਹਨਾਂ ਦੇ ਉੱਤੇ ਵੀ ਕਿਤੇ ਨਾ ਕਿਤੇ ਜਿਹੜੀਆਂ ਕੋਰਟਾਂ ਹੈਗੀਆਂ ਉਹ ਰੋਕ ਲਾ ਰਹੀਆਂ ਵੀ ਤੁਸੀਂ ਇਸ ਤਰੀਕੇ ਦੇ ਨਾਲ freedom of speech, freedom of expression, ਇਹਦੇ ਤਹਿਤ ਤੁਸੀਂ ਬੰਦਿਆਂ ਨੂੰ ਫੜ ਫੜ ਕੇ ਨਹੀਂ ਚੜ੍ਹਾ ਸਕਦੇ। ਤੇ ਹੁਣ ਦੁਬਾਰ ਤੋਂ ਇਹਨਾਂ ਨੇ ਇੱਕ ਵਾਰੀ ਫੇਰ ਜਿਵੇਂ ਤੜਾਮਾਂ ਕਸੀਆਂ ਹੈਗੀਆਂ ਜਸਟਿਸ ਡਿਪਾਰਟਮੈਂਟ ਦੀਆਂ, ਨਾਲ ਦੀ ਨਾਲ ਇਮੀਗ੍ਰੇਸ਼ਨ ਵਿਭਾਗ ਦੀਆਂ, ਬਾਰਡਰ ਪੈਟਰੋਲ ਦੀਆਂ, ਵੀ ਮੇਰੇ ਹੀ ਸੈਟਿਸਫੈਕਸ਼ਨ ਤਾਂ ਹੁੰਦੀ ਆ ਵੀ ਜੇ ਰੋਜ਼ ਦਾ 3000 ਬੰਦਾ ਫੜ ਫੜ ਕੇ ਚੜ੍ਹਾਓਗੇ। ਪਰ ਉਹ ਆਪਰੇਸ਼ਨ ਵਗੈਰਾ ਤਾਂ ਬਥੇਰੇ ਕਰਦੇ ਆ, ਕਦੇ ਫਲੋਰੀਡਾ 'ਚ, ਕਦੇ ਨਿਊਯਾਰਕ 'ਚ, ਕਦੇ ਕੈਲੀਫੋਰਨੀਆ 'ਚ, ਪਰ ਉਹ ਟੀਚਾ ਹਲੇ ਵੀ ਪੂਰਾ ਨਹੀਂ ਕਰ ਪਾ ਰਹੇ।
ਸੋ ਆਉਣ ਵਾਲਾ ਸਮਾਂ ਦੱਸੇਗਾ ਵੀ ਕਿੱਧਰ ਨੂੰ ਜਾਂਦੀ ਹੈ ਇਹ ਗਿਣਤੀ। ਸੋ ਆਪਾਂ ਹੁਣ ਕੈਨੇਡਾ ਦੀ ਗੱਲ ਕਰੀਏ, ਪਤਾ ਲੱਗਿਆ ਵੀ ਉੱਥੇ ਵੀ ਡੈਪੂਟੇਸ਼ਨ ਜਿਹੜੀ ਹੈ ਉਹ ਵੱਡੇ ਪੱਧਰ ਤੇ ਸਟਾਰਟ ਹੋ ਰਹੀ ਹੈ ਔਰ 30,000 ਬੰਦੇ ਦੀ ਲਿਸਟ ਬਣੀ ਹੈ, ਜਿਹਦੇ ਵਿੱਚ ਵੱਡੀ ਗਿਣਤੀ ਹੈ ਜਿਹੜੀ ਉਹ ਸਟੂਡੈਂਟਸ ਦੀ ਆ। ਔਰ ਜੇ ਆਪਾਂ ਸਟੂਡੈਂਟਸ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਉਹਦੇ ਵਿੱਚ ਮਾਤਰਾ ਜਿਹੜੀ ਉਹ ਪੰਜਾਬੀਆਂ ਦੀ ਹੈ, ਹਨਾ? ਕੀ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਗਿਣਤੀ 'ਚੋਂ ਪੰਜਾਬੀ ਜਿਹੜੇ ਆ, ਖਾਸ ਤੌਰ ਤੇ ਸਟੂਡੈਂਟ ਆ, ਉਹ ਡਿਪੋਰਟ ਹੋ ਸਕਦੇ ਨੇ ਭਾਰਤ ਨੂੰ? ਤੇ ਕੀ ਕਾਰਨ ਲੱਗਦਾ ਹੈ, ਡੈਪੂਟੇਸ਼ਨ ਦਾ ਕਾਰਨ ਕੀ ਹੋਏ?
ਇਹ ਨਾ ਅਸਲ ਵਿੱਚ ਇਹਦੇ ਖਬਰ ਦੇ ਉੱਤੇ ਆਪਾਂ ਵਿਸਥਾਰ ਦੇ ਵਿੱਚ ਤਾਂ ਗੱਲਬਾਤ ਕਰਾਂਗੇ ਅਗਲੇ ਵੀਕ ਵੀ ਕਿੰਨੇ ਕੁ ਪੰਜਾਬੀਆਂ ਦੇ ਉੱਤੇ ਅਸਰ ਪੈ ਸਕਦਾ ਜਾਂ ਵੀ ਕਿਹੜੇ-ਕਿਹੜੇ ਮੇਨ ਰੂਪ ਦੇ ਵਿੱਚ ਇਹ 30,000 ਬੰਦੇ ਦੇ ਵਿੱਚ ਆਉਂਦੇ ਆ। ਤੇ ਪਰ ਜਿੰਨੀ ਕੁ ਖਬਰ ਹਾਲ ਤੱਕ ਸਾਹਮਣੇ ਆਈ ਆ, ਉਹਦੇ ਵਿੱਚ ਇਹੀ ਆ ਵੀ ਜਿਹੜੇ ਸਟੂਡੈਂਟ ਵਗੈਰਾ ਅਮਰੀਕਾ ਦੇ ਵਿੱਚ ਆਉਂਦੇ ਆ ਤੇ ਇੱਥੇ ਆ ਕੇ ਫਿਰ ਪੋਲੀਟੀਕਲ ਸਟੇ ਵਗੈਰਾ ਅਪਲਾਈ ਕਰ ਦਿੰਦੇ ਆ, ਸਟੱਡੀ ਵੀਜ਼ੇ ਤੋਂ ਬਾਹਰ ਹੋ ਜਾਂਦੇ ਆ ਉਹ, ਤੇ ਉਹਨਾਂ ਦੇ ਉੱਤੇ ਗਾਜ ਡਿੱਗੂਗੀ। ਨਾਲ ਦੀ ਨਾਲ ਜਿਹੜੇ ਲੋਕ ਵਿਜ਼ਟਰ ਵੀਜ਼ੇ ਵਗੈਰਾ ਤੇ ਆਏ ਹੋਏ ਹੈਗੇ ਆ।
ਸਟੂਡੈਂਟਸ ਦੀ ਗੱਲ ਆਪਾਂ ਕਰ ਰਹੇ ਹਾਂ ਕਿ ਕੈਨੇਡਾ ਦੇ ਸਟੂਡੈਂਟਸ? ਇਹ ਗੱਲ ਕਲੀਅਰ ਕਰਿਓ ਵੀ ਆਪਾਂ ਇਹ ਅਮਰੀਕਾ ਦੇ ਸਟੂਡੈਂਟਸ ਦੀ ਗੱਲ ਕਰ ਰਹੇ ਹਾਂ ਕਿ ਕੈਨੇਡਾ ਦੇ ਸਟੂਡੈਂਟਸ ਦੀ ਗੱਲ ਕਰ ਰਹੇ ਹਾਂ?
ਨਹੀਂ, ਸੌਰੀ, ਮੈਂ ਕੈਨੇਡਾ ਦੀ ਗੱਲ ਕਰ ਰਹੇ ਹਾਂ ਆਪਾਂ। ਕੈਨੇਡਾ ਦੇ ਜਿਹੜਾ 30,000 ਬੰਦੇ ਦੀ ਤੁਸੀਂ ਗੱਲ ਕੀਤੀ ਹੈਗੀ ਆ, ਉਹਦੇ ਵਿੱਚ ਇਹਨਾਂ ਨੇ ਇਹ ਕੀਤਾ ਹੋਇਆ ਵੀ ਜਿਹੜੇ ਸਟੂਡੈਂਟ ਪੜ੍ਹਨ ਵਾਸਤੇ ਇੱਥੇ ਆਏ ਆ ਤੇ ਆ ਕੇ ਉਹ ਪੜ੍ਹਾਈ ਲਗਾਤਾਰ ਜਾਰੀ ਨਹੀਂ ਰੱਖ ਰਹੇ, ਤੇ ਉਹਨਾਂ ਦੇ ਉੱਤੇ ਵੀ ਇਹ ਜਿਹੜੇ ਜਿਵੇਂ ਕਹਿੰਦਾ ਵੀ ਵੀਜ਼ਿਆਂ ਦੀ ਰੱਦੋ ਬਦਲ ਦੀ ਜੰਗ ਚੱਲੂਗੀ ਅੱਗੇ।
ਜੀ ਜੀ। ਹੂੰ
ਇਸੇ ਤਰੀਕੇ ਦੇ ਨਾਲ ਜਿਹੜੇ ਲੋਕ ਕੈਨੇਡਾ ਦੇ ਵਿੱਚ ਆਏ ਹੋਏ ਆ ਵੀਜ਼ੇ ਦੇ ਉੱਤੇ ਤੇ ਉਹ ਆਪਣੇ ਟਾਈਮ ਦੇ ਵਿੱਚ ਰਹਿੰਦੇ ਹੋਏ ਵਾਪਸ ਨਹੀਂ ਗਏ, ਉਹ ਓਵਰਸਟੇ ਵਗੈਰਾ ਹੋ ਗਏ ਤੇ ਇੱਥੇ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਕੰਮ ਧੰਦੇ ਕਰੀ ਜਾ ਰਹੇ ਆ ਜਾਂ ਕਿਵੇਂ ਨਾ ਕਿਵੇਂ ਇੱਥੇ ਰਹਿਣ ਦਾ ਆਪਦਾ ਜੁਗਾੜ ਕਰ ਰਹੇ ਆ, ਉਹਨਾਂ ਲੋਕਾਂ ਦੇ ਉੱਤੇ ਜਿਵੇਂ ਕਹਿੰਦੇ ਵੀ ਤਲਵਾਰ ਲਟਕੂਗੀ।
ਹੂੰ
ਇਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਵੀ ਹੈਗੇ ਆ ਜਿਨ੍ਹਾਂ ਦੇ ਵੀਜ਼ਿਆਂ ਦੀ ਮਿਆਦ ਲੰਘ ਚੁੱਕੀ ਆ, ਜਿਹੜੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੋਸ਼ਿਸ਼ ਕਰ ਰਹੇ ਆ ਵੀ ਕੋਈ ਤਰੀਕਾ ਵਰਤ ਕੇ ਇੱਥੇ ਪੱਕਾ ਹੋਇਆ ਜਾਵੇ। ਇਸੇ ਤਰੀਕੇ ਦੇ ਨਾਲ ਜਿਵੇਂ ਸਟੂਡੈਂਟ ਵਗੈਰਾ ਆਏ ਹੋਏ ਆ, ਉਹ ਪੜ੍ਹਾਈ ਜਾਰੀ ਨਹੀਂ ਰੱਖ ਰਹੇ ਤੇ ਉਸ ਚੀਜ਼ ਤੋਂ ਹਟ ਕੇ ਇਸ ਕਾਲਜਾਂ ਚੋਂ ਬਾਹਰ ਆ ਗਏ ਆ, ਤੇ ਉਹਨਾਂ ਦੇ ਉੱਤੇ ਵੀ ਇਹ ਗਾਜ ਡਿੱਗੂਗੀ। ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਲੀਅਰ ਕਰਾਂਗੇ ਵੀ ਕਿੰਨੇ ਕੁ ਇਹਦੇ ਵਿੱਚ ਭਾਰਤੀ ਆਉਂਦੇ ਹੈਗੇ ਆ ਤੇ ਟੋਟਲ ਜਾਣੀ ਦੀ 30,000 ਦੀ ਗਿਣਤੀ ਆਈ ਆ ਜਿਨ੍ਹਾਂ ਦੇ ਵੀਜ਼ਿਆਂ ਦੀ ਮਿਆਦ ਲੰਘ ਚੁੱਕੀ ਆ ਜਾਂ ਜਿਨ੍ਹਾਂ ਨੇ ਆਪਣੀ ਪੜ੍ਹਾਈ ਕੰਟੀਨਿਊ ਨਹੀਂ ਕੀਤੀ ਤੇ ਉਹ ਹੱਥ ਕੰਡੇ ਵਰਤ ਕੇ ਇੱਥੇ ਪੱਕਾ ਹੋਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਇਹਦੇ ਤੇ ਆਪਾਂ ਆਉਣ ਵਾਲੇ ਸਮੇਂ 'ਚ ਗੱਲ ਕਰਾਂਗੇ, ਪਰ ਹੁਣ 30,000 ਬੰਦੇ ਦੇ ਉੱਤੇ ਕੈਨੇਡਾ ਦੇ ਵਿੱਚ ਜਿਹੜੀ ਤਲਵਾਰ ਉਹ ਲਟਕ ਰਹੀ ਹੈ।
ਨੀਟੇ ਵੀਰ, ਜੇ ਆਪਾਂ ਇਹ ਜਿੰਨੇ ਵੀ ਡਿਪੋਰਟ ਕਰ ਰਹੀਆਂ ਕੰਟਰੀਆਂ, ਚਾਹੇ ਉਹ ਆਪਾਂ ਅਮਰੀਕਾ ਦੀ ਗੱਲ ਕਰ ਰਹੀ ਹੈ, ਇੱਥੇ ਵੀ ਹੁਣ ਡਿਪੋਰਟ ਹੋ ਰਹੇ ਨੇ ਜਿਹੜੇ ਗਲਤ ਤਰੀਕੇ ਦੇ ਨਾਲ ਕੰਟਰੀ ਦੇ ਵਿੱਚ ਐਂਟਰ ਹੋਏ ਆ, ਜਿਹੜੇ ਬਾਰਡਰ ਟੱਪ ਕੇ ਐਂਟਰ ਹੋਏ ਆ, ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਇਸੇ ਤਰ੍ਹਾਂ ਜੇ ਕੈਨੇਡਾ ਦੇ ਵਿੱਚ ਸਟੂਡੈਂਟ ਕਹਿ ਕੇ ਆਉਂਦੇ ਆ, ਪਰ ਇੱਥੇ ਸਟੂਡੈਂਟ ਬਣ ਕੇ ਰਹਿੰਦੇ ਨਹੀਂ, ਉਹ ਕੰਮਾਂ ਕਾਰਾਂ ਦੇ ਵਿੱਚ ਆਪਣੀ ਪੜ੍ਹਾਈ ਛੱਡ ਕੇ ਕੰਮਾਂ ਕਾਰਾਂ ਵਿੱਚ ਪੈਸੇ ਕਮਾਉਣ ਵੱਲੀ ਹੋ ਜਾਂਦੇ ਆ, ਜਾਂ ਕੋਈ ਵਿਆਹ ਕਰਾ ਕੇ ਆਉਂਦਾ ਤਾਂ ਇੱਥੇ ਆ ਕੇ ਉਹ ਵਿਆਹ ਸਿਰੇ ਨਹੀਂ ਚੜ੍ਹਦਾ, ਉਹ ਸਿਰਫ ਇੱਥੇ ਆਉਣ ਦਾ ਇੱਕ ਬਹਾਨਾ ਹੁੰਦਾ, ਜੇ ਉਹ ਜਿਹਨੂੰ ਆਪਾਂ ਕਹਿ ਦਈਏ ਫੇਕ ਮੈਰਿਜ ਕਰਾਈ ਕਿਸੇ ਨੇ, ਹਨਾ, ਜਾਂ ਵਿਜ਼ਟਰ ਵੀਜ਼ੇ ਤੇ ਆਉਂਦਾ, ਉਹ ਘੁੰਮਣ ਫਿਰਨ ਦੇ ਲਈ ਆਉਂਦਾ ਪਰ ਇੱਥੇ ਆ ਕੇ ਕੰਮ ਕਰਦਾ। ਸੋ ਆਪਾਂ ਜੇ ਓਵਰਆਲ ਦੇਖੀਏ ਤਾਂ ਇਹ ਇਹਨਾਂ ਕੰਟਰੀਆਂ ਦੇ ਵਿੱਚ ਰੂਲ ਦੀ ਉਲੰਘਣਾ ਹੀ ਹੈ, ਜਾਂ ਇਹਨਾਂ ਕੰਟਰੀਆਂ ਦੇ ਵਿੱਚ ਤੁਸੀਂ ਸਿਸਟਮ ਦੇ ਨਾਲ ਖੇਡ ਰਹੇ ਹੋ, ਫਿਰ ਇਹਦੇ ਵਿੱਚ ਆਪਾਂ ਕਸੂਰਵਾਰ ਇਹਨਾਂ ਕੰਟਰੀਆਂ ਨੂੰ ਕਿਉਂ ਠਹਿਰਾ ਰਹੇ ਹਾਂ? ਅਸੀਂ ਕਿਉਂ ਕਹਿ ਰਹੇ ਹਾਂ ਅਮਰੀਕਾ ਵਾਲੇ ਡਿਪੋਰਟ ਕਰ ਰਹੇ ਆ, ਕੈਨੇਡਾ ਵਾਲੇ ਡਿਪੋਰਟ ਕਰ ਰਹੇ ਆ? ਕੀ ਕਸੂਰ ਇਹਦੇ ਵਿੱਚ ਸਾਡਾ ਨਹੀਂ ਓਨਾ ਹੀ?
ਸਾਡਾ ਕਸੂਰ ਜ਼ਿਆਦਾ ਹੈ, ਅਸੀਂ ਇਹਨਾਂ ਕੰਟਰੀਆਂ ਦੇ ਸਿਸਟਮ ਦੇ ਨਾਲ ਖੇਡ ਰਹੇ ਹਾਂ।
ਨਹੀਂ ਦੇਖੋ ਪ੍ਰਦੀਪ, ਚਾਹੇ ਮੈਂ ਹੁਣ ਕੈਨੇਡਾ ਬੈਠਾ, ਇੱਥੇ ਜਿੱਥੇ ਵੀ ਕਿਤੇ ਬਹਿੰਦੇ ਆ, ਉੱਥੇ ਗੱਲ ਹੁੰਦੀ ਹੈਗੀ LMIs ਦੀ, ਵੀ ਜਿਹੜੇ ਲੋਕਾਂ ਨੇ LMI ਲੈ ਕੇ ਲੋਕਾਂ ਨੂੰ ਪੱਕੇ ਕਰਨ ਦੇ ਲਈ ਪੈਸੇ ਲੋਕਾਂ ਤੋਂ ਖਾਧੇ, ਉਹ ਧੜੀ ਦੇ ਵਿੱਚ ਬਹੁਤ ਸਾਰੇ ਕੇਸ ਸਾਹਮਣੇ ਆ ਰਹੇ ਆ।
ਹੂੰ
ਇੱਥੇ ਬਹੁਤ ਸਾਰੇ ਫਾਰਮਰ ਜਿਹੜੇ ਮੈਂ ਸਮਝਦਾ ਵੀ ਇਹ ਚੱਕਰ ਦੇ ਵਿੱਚ ਫਸੇ ਹੈਗੇ ਆ, ਉਹਨਾਂ ਚੋਂ ਕਈ ਤਾਂ ਸਰਕਾਰ ਦੇ ਸ਼ਿਕੰਜੇ ਤੋਂ ਡਰਦੇ ਬੈਂਕਰਪਸੀਆਂ ਕਰ ਗਏ ਵੀ ਸਾਡੇ ਉੱਤੇ ਵੀ ਤਲਵਾਰ ਡਿੱਗੂਗੀ। ਇਸੇ ਤਰੀਕੇ ਦੇ ਨਾਲ ਤੁਸੀਂ ਦੇਖੋ ਕਿੰਨੀਆਂ ਫੇਕ ਯੂਨੀਵਰਸਿਟੀਆਂ ਬਣੀਆਂ ਸੀ, ਕਿੰਨੇ ਫੇਕ ਕਾਲਜ ਬਣੇ ਸੀ, ਕਿ ਇਸ ਤਰੀਕੇ ਦੇ ਨਾਲ ਫਰਜ਼ੀ ਵੀਜ਼ਿਆਂ ਦੇ ਉੱਤੇ ਲੋਕ ਇੱਥੇ ਨਾ ਕਾਲਜ ਲੱਭੇ ਜਾਂ ਯੂਨੀਵਰਸਿਟੀ ਲੱਭੀ, ਜਿਹਦਾ ਕਰਕੇ ਸਰਕਾਰ ਨੂੰ ਵੀ ਇਹ ਲੱਗਿਆ ਵੀ ਯਾਰ ਇਹ ਸਾਨੂੰ ਚੂਨਾ ਲਾ ਰਹੇ ਆ ਲੋਕ ਜਿਸ ਤਰੀਕੇ ਦੇ ਨਾਲ ਇਹ ਆਉਂਦੇ ਆ, ਜਾਂ ਜੇ ਸਟੂਡੈਂਟ ਇੱਥੇ ਆਉਂਦੇ ਆ ਤੇ ਆ ਕੇ ਪੋਲੀਟੀਕਲ ਅਪਲਾਈ ਕਰ ਦਿੰਦੇ ਆ।
ਹੂੰ ਹੂੰ
ਉਹ ਕਹਿੰਦੇ ਵੀ ਆਏ ਤੁਸੀਂ ਪੜ੍ਹਨ ਵਾਸਤੇ ਇੱਥੇ ਤੇ ਉਦੋਂ ਤੁਹਾਨੂੰ ਕੋਈ ਖਤਰਾ ਨਹੀਂ ਸੀ, ਹੁਣ ਤੁਸੀਂ ਇੱਥੇ ਆ ਕੇ ਇੱਕ ਤਰ੍ਹਾਂ ਦੇ ਨਾਲ ਪੋਲੀਟੀਕਲ ਅਪਲਾਈ ਕਰ ਰਹੇ ਹੈਗੇ ਹੋ, ਜਿਹਦਾ ਕਰਕੇ ਉਹ ਕਹਿੰਦੇ ਵੀ ਇਹ ਇੱਕ ਤਰ੍ਹਾਂ ਦੇ ਨਾਲ ਸਿੱਧਾ ਧੋਖਾ। ਜਿਹੜੇ ਸਟੂਡੈਂਟ ਖਾਸ ਤੌਰ ਤੇ ਜੇ ਆਪਾਂ ਅਮਰੀਕਾ ਦੀ ਗੱਲ ਕਰਨੀ ਹੋਵੇ, ਪ੍ਰੈਜ਼ੀਡੈਂਟ ਟਰੰਪ ਕਹਿੰਦੇ ਵੀ ਜਿਹੜਾ ਵੀ ਕੋਈ ਸਟੂਡੈਂਟ ਵੀਜ਼ੇ ਤੇ ਆਇਆ ਤੇ ਉਹ ਪੋਲੀਟੀਕਲ ਸਟੇ ਅਪਲਾਈ ਕਰੂਗਾ, ਉਹਦੀ ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਉਹਦੀ ਥੱਲੜੀ ਕੋਰਟ ਦੇ ਵਿੱਚੋਂ ਸਿਰਫ ਕਿ ਸਿਰਫ ਅਸਾਈਲਮ ਅਫਸਰ ਹੀ ਉਹਦਾ ਜਿਹੜਾ ਕੇਸ ਆ ਉਹ ਖਾਰਜ ਕਰਕੇ ਤੁਹਾਨੂੰ ਇੰਡੀਆ ਵਾਸਤੇ ਚੜ੍ਹਾ ਸਕਦਾ ਹੈਗਾ। ਤੋ ਕਿਤੇ ਨਾ ਕਿਤੇ ਸਰਕਾਰਾਂ ਸਖਤ ਹੋਈਆਂ ਹੋਈਆਂ, ਮੇਰਾ ਖਿਆਲ ਇਹਦੇ ਵਿੱਚ ਕਸੂਰ ਜ਼ਿਆਦਾ ਆਪਣਾ ਪੰਜਾਬੀਆਂ ਦਾ ਜ਼ਿਆਦਾ ਆ।
ਹੂੰ। ਸੋ ਆਪਾਂ ਅਗਲੀ ਖਬਰ ਤੇ ਚੱਲਦੇ ਹਾਂ। ਪਤਾ ਲੱਗਿਆ ਕੈਨੇਡਾ ਔਰ ਅਮਰੀਕਾ ਦੇ ਵਿੱਚ ਜਿਹੜੇ ਇੰਡੀਅਨ ਕੌਂਸਲੇਟ ਇੱਥੇ ਬਣੇ ਹੋਏ ਆ, ਉਹਨਾਂ ਵੱਲੋਂ ਇੱਕ ਕਾਲ ਆਉਂਦੀ ਹੈ, ਉਹ ਇੱਕ ਤਰ੍ਹਾਂ ਫੇਕ ਕਾਲ ਹੁੰਦੀ ਹੈ, ਹੁੰਦੀ ਕਿਸੇ ਹੋਰ ਦੀ ਹੈ, ਪਰ ਇੰਡੀਅਨ ਕੌਂਸਲੇਟ ਵਾਲੇ ਬਣ ਕੇ ਕਾਲਾਂ ਕਰਦੇ ਨੇ। ਬਹੁਤ ਵੱਡਾ ਫਰਾਡ ਹੋ ਰਿਹਾ ਇਹ ਇੱਥੇ ਓਵਰਆਲ, ਤੇ ਇਹ ਪੂਰੀ ਖਬਰ ਦੱਸਿਓ ਕੀ ਹੈ।
ਇਹ ਦੇਖੋ, ਕੈਨੇਡਾ ਪਹਿਲਾਂ ਅਮਰੀਕਾ ਦੇ ਵਿੱਚ ਬਹੁਤ ਕੰਮ ਚੱਲਿਆ ਇਹ ਵੀ ਇੰਡੀਅਨ ਕੌਂਸਲੇਟ ਤੋਂ ਅਸੀਂ ਬੋਲਦੇ ਹਾਂ ਤੇ ਤੁਹਾਡਾ ਜਿਹੜਾ ਪਾਸਪੋਰਟ ਆ ਉਹ ਤੁਹਾਨੂੰ ਨਹੀਂ ਮਿਲੂਗਾ, ਜਾਂ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰੋ ਤੇ ਸਾਨੂੰ ਜਾਂ ਤੁਹਾਥੋਂ ਆਹ ਆਹ ਪੇਪਰ ਚਾਹੀਦੇ ਆ। ਫਿਰ ਉਹ ਹੌਲੀ ਹੌਲੀ ਕਰਦੇ ਕਰਾਉਂਦੇ ਗੱਲ ਪੈਸਿਆਂ ਤੱਕ ਲੈ ਜਾਂਦੇ ਵੀ ਇੰਨੀ ਤੁਹਾਡੀ ਫੀਸ ਆ, ਸਾਨੂੰ ਆਪਦੇ ਕ੍ਰੈਡਿਟ ਕਾਰਡ ਦੇ ਜ਼ਰੀਏ ਜਾਂ ਬੈਂਕ ਅਕਾਊਂਟ ਦੇ ਜ਼ਰੀਏ ਉਹ ਪੇ ਕਰੋ, ਨਹੀਂ ਤਾਂ ਤੁਹਾਡਾ ਵੀਜ਼ਾ ਰੱਦ ਹੋ ਜਾਊਗਾ। ਜੇ ਕਿਸੇ ਨੂੰ ਕਹਿੰਦੇ ਆ ਤੇਰਾ ਡਿਊਲ ਸਿਟੀਜ਼ਨਸ਼ਿਪ ਵਾਲਾ ਜਿਹੜਾ ਸਿਸਟਮ ਚੱਲ ਰਿਹਾ ਉਹ ਅਸੀਂ ਰੱਦ ਕਰ ਦਿਆਂਗੇ। ਸੋ ਲੋਕੀ ਵਿਚਾਰੇ ਡਰਦੇ ਮਾਰੇ ਇਸ ਚੀਜ਼ ਤੋਂ ਕਈ ਵਾਰੀ ਇਹਨਾਂ ਦੇ ਜਿਵੇਂ ਕਹਿ ਲਾ ਜਾਲ ਦੇ ਵਿੱਚ ਫਸ ਜਾਂਦੇ ਆ ਤੇ ਕਾਫੀ ਸਾਰਾ ਨੁਕਸਾਨ ਕਰਾ ਲੈਂਦੇ ਆ। ਫਿਰ ਹੁਣ ਕੈਨੇਡਾ ਦੇ ਵਿੱਚ ਵੀ ਉਹੀ ਕੁਛ ਚੱਲਿਆ, ਸੇਮ ਥਿੰਗ, ਕੌਂਸਲੇਟ ਤੋਂ ਕਾਲ ਆਉਂਦੀ ਆ, ਉਹ ਕਹਿੰਦੇ ਵੀ ਅਸੀਂ ਇੰਡੀਅਨ ਕੌਂਸਲੇਟ ਤੋਂ ਬੋਲ ਰਹੇ ਹਾਂ, ਤੇਰਾ ਪਾਸਪੋਰਟ ਰਿਵੋਕ ਕਰ ਦਿੱਤਾ ਗਿਆ, ਤੇਰੇ ਤੇ ਆਹ ਕੇਸ ਹੈਗੇ ਆ, ਜੇ ਇਹਨਾਂ ਨੂੰ ਕਲੀਅਰ ਕਰਨਾ ਤਾਂ ਇੰਨੇ ਪੈਸੇ ਦਿਓ। ਹੁਣ ਕੌਂਸਲੇਟ ਨੇ ਇੱਕ ਐਡਵਾਈਜ਼ਰੀ ਜਾਰੀ ਕੀਤੀ ਆ, ਉਹ ਕਹਿੰਦੇ ਵੀ ਭਾਰਤੀ ਕੌਂਸਲੇਟ ਤੋਂ ਤੁਹਾਨੂੰ ਕਦੇ ਵੀ ਕਾਲ ਨਹੀਂ ਆਉਂਦੀ ਤੇ ਜੇ ਕਾਲ ਆਉਂਦੀ ਵੀ ਆ ਤਾਂ ਉਹ ਤੁਹਾਤੋਂ ਕੋਈ ਓਵਰ ਇਨਫੋਰਮੇਸ਼ਨ, ਤੁਹਾਤੋਂ ਕੋਈ ਪੇਮੈਂਟ ਵਗੈਰਾ ਨਹੀਂ ਉਹ ਕਦੇ ਵੀ ਮੰਗਦੇ ਹੈਗੇ। ਤੇ ਜੇ ਤੁਹਾਨੂੰ ਇੰਡੀਅਨ ਕੌਂਸਲੇਟ ਦੇ ਨੰਬਰ ਤੋਂ ਕਾਲ ਵੀ ਆਉਂਦੀ ਆ ਤਾਂ ਉਹ ਕੱਟ ਕੇ ਕਾਲ ਦੁਬਾਰੇ ਕਨੈਕਟ ਕਰਕੇ ਤੁਸੀਂ ਉਹਨੂੰ ਮੇਕ ਸ਼ੋਰ ਕਰੋ ਵੀ ਇਹ ਇੰਡੀਅਨ Consulate ਤੋਂ ਹੀ ਆ ਰਹੀ ਹੈਗੀ ਆ। ਸੋ ਜਿਹੜੇ ਇਹ ਠੱਗ ਲੋਕ ਹੈਗੇ ਆ ਬਾਈ ਜੀ, ਇਹ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਅਪਣਾ ਰਹੇ ਆ। ਕਦੇ ਟੈਕਸ ਬਣ ਕੇ ਕਾਲ ਕਰਦੇ ਆ ਇਹ, ਕਦੇ DMV ਵਾਲੇ ਬਣ ਕੇ ਕਾਲ ਕਰਦੇ ਆ ਇਹ, ਕਦੇ CHP ਵਾਲੇ ਬਣ ਕੇ ਕਾਲ ਕਰਦੇ ਆ ਇਹ, ਕਦੇ ਤੁਹਾਨੂੰ DOT department ਤੋਂ ਬਣ ਕੇ ਕਾਲਾਂ ਆਉਂਦੀਆਂ ਹੈਗੀਆਂ, ਕਦੇ ਤੁਹਾਡੇ ਭਾਈ ਭਤੀਜੇ ਬਣ ਬਣ ਕੇ ਤੁਹਾਨੂੰ ਕਾਲਾਂ ਕਰੀ ਜਾਂਦੇ ਹੈਗੇ ਆ। ਸੋ ਜਿਨ੍ਹਾਂ ਨੂੰ ਲੋਕਾਂ ਨੂੰ ਵੀ ਕਿਸੇ ਵੀ ਡਿਪਾਰਟਮੈਂਟ ਤੋਂ ਕੋਈ ਕਾਲ ਆਉਂਦੀ ਆ ਤੇ ਤੁਹਾਥੋਂ ਪੈਸੇ ਮੰਗੇ ਜਾ ਰਹੇ ਆ ਕਿਸੇ ਨਾ ਕਿਸੇ ਤਰੀਕੇ ਨਾਲ, ਉਹਨਾਂ ਦੇ ਚੱਕਰ ਦੇ ਵਿੱਚ ਬਿਲਕੁਲ ਨਾ ਪਓ। ਉਸ ਫੋਨ ਨੂੰ ਬਲੌਕ ਕਰ ਦਿਓ, ਉਹਨੂੰ ਕੱਟ ਦਿਓ। ਜੇ ਤੁਹਾਨੂੰ ਕੌਂਸਲੇਟ ਦੇ ਨੰਬਰ ਤੋਂ ਹੀ ਕਾਲ ਆਉਂਦੀ ਆ ਤਾਂ ਵੀ ਤੁਸੀਂ ਉਹ ਕੱਟ ਕੇ ਕਾਲ ਦੁਬਾਰੇ ਕਨਫਰਮ ਕਰੋ, ਕਿਉਂਕਿ ਨੰਬਰ ਵੀ ਅੱਜ ਕੱਲ੍ਹ ਕੰਪਿਊਟਰ ਵਗੈਰਾ ਦੇ ਨਾਲ ਜੋੜ ਕੇ ਸੇਮ ਨੰਬਰਾਂ ਤੋਂ ਕਾਲਾਂ ਕਰਦੇ ਆ, ਉਹਦੇ ਤੇ ਆਉਂਦਾ ਵੀ ਇੰਡੀਅਨ Consulate ਹੁੰਦਾ ਲਿਖਿਆ ਹੋਇਆ ਉੱਪਰ। ਸੋ ਜਿੰਨੇ ਵੀ ਫਰਾਡ ਚੱਲ ਰਹੇ ਆ ਮੇਰੇ ਭੈਣ ਭਰਾ, ਇਹਨਾਂ ਤੋਂ ਬਚੋ। ਕੋਈ ਬੰਦਾ ਵੀ ਤੁਹਾਥੋਂ ਅਮਰੀਕਾ ਕੈਨੇਡਾ ਦੇ ਵਿੱਚ ਡਿਪਾਰਟਮੈਂਟ ਵਾਲਾ ਬੰਦਾ ਕਦੇ ਪੈਸੇ ਨਹੀਂ ਮੰਗੂਗਾ ਫੋਨ ਦੇ ਉੱਤੇ।
ਬਿਲਕੁਲ। ਸੋ ਆਪਾਂ ਲਾਸਟ ਖਬਰ ਅੱਜ ਦੇ ਪ੍ਰੋਗਰਾਮ ਦੀ, ਐਪਲ ਤੇ 25% ਟੈਕਸ ਲੱਗਿਆ, ਫਿਰ ਉਸ ਤੋਂ ਬਾਅਦ ਹੋਰ ਕਈ ਕੰਪਨੀਆਂ ਨੇ ਜਿਨ੍ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਟੈਕਸ ਲੱਗ ਸਕਦਾ ਹੈ, ਤੇ ਕੀ ਪ੍ਰਭਾਵ ਪਏਗਾ ਇਸ ਦਾ ਜਨਜੀਵਨ ਦੇ ਉੱਪਰ ਜਿਹੜੇ ਅਮਰੀਕਾ ਦੇ ਵਿੱਚ ਲੋਕ ਰਹਿ ਰਹੇ ਨੇ?
ਦੇਖੋ ਪ੍ਰਦੀਪ, ਤੁਹਾਨੂੰ ਪਤਾ ਵੀ ਜਿਹੜੇ ਟਰੰਪ ਸੀਗੇ ਉਹ ਲਗਾਤਾਰ ਕਹਿ ਰਹੇ ਸੀ ਵੀ ਐਪਲ ਨੂੰ ਵੀ ਤੁਸੀਂ ਇੰਡੀਆ ਦੇ ਵਿੱਚ ਆਪਣੇ ਪਲਾਂਟ ਵਗੈਰਾ ਨਾ ਲਾਓ ਤੇ ਤੁਸੀਂ ਜਿਹੜੀ ਪ੍ਰੋਡਕਸ਼ਨ ਹੈਗੀ ਆ ਆਈਫੋਨ ਅਮਰੀਕਾ ਦੇ ਵਿੱਚ ਲੈ ਕੇ ਆਓ। ਤੇ ਕਿਤੇ ਨਾ ਕਿਤੇ ਜਿਹੜੇ ਐਪਲ ਦੇ CEO ਵਗੈਰਾ ਸੀ ਉਹ ਕਹਿੰਦੇ ਵੀ ਨਹੀਂ, ਅਸੀਂ ਹੁਣ ਇੰਨਾ ਪੈਸਾ ਇੰਡੀਆ ਦੇ ਵਿੱਚ ਖਰਚਿਆ ਵੀ ਇਹ ਕੋਈ ਖਾਲਾ ਜੀ ਦਾ ਬਾੜਾ ਤਾਂ ਹੈ ਨਹੀਂ ਵੀ ਅੱਜ ਇੱਥੋਂ ਘਰ ਚੱਕਿਆ ਤੇ ਉੱਥੇ ਲੈ ਗਏ ਜਾਂ ਚਾਰ ਪੋਟਲੀਆਂ ਬੰਨੀਆਂ ਤੇ ਅਮਰੀਕਾ ਆ ਗਏ, ਵੀ ਇਹ ਫੈਕਟਰੀਆਂ ਲਾਉਣ ਵਾਸਤੇ ਬਹੁਤ ਸਾਰਾ ਟਾਈਮ ਤੇ ਬਹੁਤ ਸਾਰਾ ਪੈਸਾ ਕੰਜ਼ਿਊਮ ਹੁੰਦਾ ਹੈਗਾ। ਤੇ ਜਿਹਦਾ ਕਰਕੇ ਟਰੰਪ ਹੋਣੀ ਕਹਿੰਦੇ ਵੀ ਜੇ ਤੁਸੀਂ ਨਹੀਂ ਆਉਣਾ ਤਾਂ ਤੁਹਾਡੇ ਤੇ 25% ਅਸੀਂ ਟੈਕਸ ਲਾਵਾਂਗੇ। ਪਰ ਉਹ ਐਪਲ ਵਾਲੇ ਕਹਿੰਦੇ ਵੀ ਸਾਨੂੰ ਉਹ 25% ਦੇ ਕੇ ਵੀ ਇੰਡੀਆ ਦੇ ਵਿੱਚ ਐਪਲ ਫੋਨ ਬਣਾਉਣ ਦਾ ਫਾਇਦਾ, ਕਿਉਂਕਿ ਜਿੰਨੇ ਵੀ ਆਪਾਂ ਫੋਨ ਵਰਤ ਰਹੇ ਆ ਇਹਨਾਂ ਦੇ ਵਿੱਚ 70% ਜਿਹੜੇ ਫੋਨ ਆ ਉਹ ਮੇਡ ਇਨ ਇੰਡੀਆ ਇਸ ਟਾਈਮ, ਕਿਉਂਕਿ ਉੱਥੇ ਲੇਬਰ ਬਹੁਤ ਸਸਤੀ ਆ, ਜਿਹਦਾ ਕਰਕੇ ਸਾਰੀਆਂ ਕੰਪਨੀਆਂ ਇੱਕ ਤਰ੍ਹਾਂ ਦੇ ਨਾਲ ਚਾਹੁੰਦੀਆਂ ਵੀ ਅਸੀਂ ਅਮਰੀਕਾ ਤੋਂ ਬਾਹਰ ਹੀ ਆਪਦੀ ਜਿਹੜੀ ਪ੍ਰੋਡਕਸ਼ਨ ਵਗੈਰਾ ਹੈਗੀ ਆ ਉਹ ਜਾਰੀ ਰੱਖੀਏ। ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਹੁਣ ਐਪਲ ਤੋਂ ਪਿੱਛੋਂ ਜਿਵੇਂ ਸੈਮਸੰਗ ਹੈਗੀ ਆ ਜਾਂ ਜਿਵੇਂ ਕਹਿ ਲਾ ਵੀ ਗੂਗਲ ਵਗੈਰਾ ਕੰਪਨੀਆਂ, ਜਿੰਨੀਆਂ ਵੀ ਇਲੈਕਟ੍ਰੋਨਿਕ ਦੇ ਨਾਲ ਸੰਬੰਧਿਤ ਕੰਪਨੀਆਂ, ਉਹ ਕਿਤੇ ਨਾ ਕਿਤੇ ਇਸ ਚੀਜ਼ ਤੋਂ ਜ਼ਰੂਰ ਡਰ ਰਹੀਆਂ ਹੈਗੀਆਂ ਵੀ ਜੇ ਅੱਜ 25% ਜਿਵੇਂ ਕਹਿ ਲਾ ਵੀ ਐਪਲ ਦੇ ਉੱਤੇ ਲਾਇਆ ਜਾ ਰਿਹਾ, ਐਪਲ ਤਾਂ ਬਹੁਤ ਵੱਡੀ ਕੰਪਨੀ ਆ, ਵੀ ਜੇ ਕੱਲ੍ਹ ਨੂੰ ਅਸੀਂ ਬਾਹਰੋਂ ਕਿਤੋਂ ਆਪਦਾ ਜਿਸ ਤਰੀਕੇ ਨਾਲ ਚਾਈਨਾ 'ਚ ਬਣ ਰਿਹਾ ਜਾਂ ਇੰਡੀਆ ਵਗੈਰਾ ਦੇ ਵਿੱਚ ਮੂਵ ਹੋਣ ਦੀ ਸੋਚ ਰਹੇ ਹੈਗੇ ਆ ਤੇ ਸਾਡੇ ਉੱਤੇ ਵੀ ਇਹ ਤਲਵਾਰ ਨਾ ਲਟਕੇ। ਤੇ ਕਿਤੇ ਨਾ ਕਿਤੇ ਜਿਹੜੀਆਂ ਕੰਪਨੀਆਂ ਉਹ ਕਾਫੀ ਡਰੀਆਂ ਹੋਈਆਂ ਹੈਗੀਆਂ ਤੇ ਆਉਣ ਵਾਲਾ ਸਮਾਂ ਦੱਸੂਗਾ ਹੁਣ ਵੀ ਕਿਹੜੇ ਪਾਸੇ ਵੱਲ ਨੂੰ ਊਠ ਬੈਠਦਾ।
ਬਿਲਕੁਲ। ਸੋ ਖਬਰਾਂ ਇੱਥੇ ਹੀ ਆਪਣੀਆਂ ਸਮਾਪਤ ਅੱਜ ਦੀਆਂ, ਪਰ ਨਾਲ ਦੀ ਨਾਲ ਆਪਾਂ ਅਗਲੇ ਵੀਕ ਇੱਕ ਡਿਸਕਸ਼ਨ ਜ਼ਰੂਰ ਕਰਾਂਗੇ ਵੀ ਅੱਜ ਦੀ ਇੱਕ ਇੱਥੇ ਅੱਜ ਐਤਵਾਰ ਹੈ ਤੇ ਆਪਾਂ ਐਤਵਾਰ ਨੂੰ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ। ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦੇ ਵਿੱਚ ਡਾਕਟਰ ਸਵੈਮਾਨ ਸਿੰਘ ਹੁਣੀ ਬੋਲਣ ਲੱਗੇ ਸੀ ਔਰ ਕੁਝ ਸਿੱਖ ਜਥੇਬੰਦੀਆਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ, ਫਿਰ ਨਹੀਂ ਬੋਲਣ ਦਿੱਤਾ ਗਿਆ। ਫਿਰ ਉਸ ਤੋਂ ਬਾਅਦ ਉੱਥੇ ਕਾਫੀ ਜਿਹੜੀ ਆ ਗੱਲਾਂ ਬਾਤਾਂ ਹੋਈਆਂ, ਉੱਚੀ ਬੋਲ ਕਬੋਲ ਵੀ ਹੋਏ। ਫਿਰ ਉਸ ਤੋਂ ਬਾਅਦ ਇੱਕ ਕਮਰੇ ਦੇ ਵਿੱਚ ਬੈਠ ਕੇ ਉਹਨਾਂ ਦੇ ਨਾਲ ਗੱਲਬਾਤ ਵੀ ਹੋਈ ਹੈ, ਜਥੇਬੰਦੀਆਂ ਵਾਲੇ, ਕਮੇਟੀ ਵਾਲੇ ਸਾਰੇ ਬੈਠੇ ਆ। ਕੀ ਇਸ ਤਰ੍ਹਾਂ ਕੋਈ ਵੀ ਜਦੋਂ ਗੁਰੂ ਘਰ ਦੀ ਸਟੇਜ ਤੋਂ ਬੋਲਦਾ ਹੈ ਤਾਂ ਜੇ ਕਿਸੇ ਦੇ ਨਾਲ ਉਹਦੇ ਵਿਚਾਰ ਨਹੀਂ ਸਹਿਮਤ ਤਾਂ ਉਹਦਾ ਵਿਰੋਧ ਹੋਣਾ ਕੀ ਇਹ ਇੱਕ ਆਮ ਜਿਹੀ ਕਹਾਣੀ ਬਣ ਗਿਆ? ਹਰੇਕ ਗੁਰੂ ਘਰ ਦੇ ਵਿੱਚ ਕਿਸੇ ਨਾ ਕਿਸੇ ਦੇ ਨਾਲ ਕਿਸੇ ਬੁਲਾਰੇ ਦੇ ਤਾਂ ਮਤਭੇਦ ਹੁੰਦੇ ਆ, ਤੇ ਉਹ ਮਤਭੇਦ ਨੂੰ ਇੱਕ ਲੜਾਈ ਦਾ ਰੂਪ ਦੇਣਾ ਜਿਹੜਾ ਕੀ ਇਹ ਜਾਇਜ਼ ਆ? ਇਹਦੇ ਤੇ ਆਪਾਂ ਗੱਲਾਂ ਬਾਤਾਂ ਅਗਲੇ ਵੀਕ ਜ਼ਰੂਰ ਕਰਾਂਗੇ।
ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਆ। ਦੇਖੋ, ਮਤ ਭੇਦ ਹੋਣੇ, ਕਿਸੇ ਨਾਲ ਵਿਚਾਰ ਨਾ ਮਿਲਣੇ, ਇਹ ਡਿਫਰੈਂਟ ਗੱਲਬਾਤ ਆ। ਪਰ ਜੇ ਤੁਹਾਡੇ ਵਿੱਚ ਕਿਸੇ ਦੀ ਗੱਲ ਸੁਣਨ ਦਾ ਮਾਦਾ ਹੈ ਨਹੀਂ ਤਾਂ ਤੁਸੀਂ ਉਸ ਮਸਲੇ ਤੇ ਅੱਗੇ ਨਹੀਂ ਵੱਧ ਸਕਦੇ। ਇਹ ਜਿਹੜਾ ਵਿਚਾਰ ਵਟਾਂਦਰਾ ਇਹ ਹੋਣਾ ਜ਼ਰੂਰੀ ਹੈਗਾ, ਇਹ ਲਾਜ਼ਮੀ ਤੌਰ ਤੇ ਹੋਣਾ ਚਾਹੀਦਾ, ਚਾਹੇ ਆਪਾਂ ਸਹਿਮਤ ਹੋਈਏ ਚਾਹੇ ਅਸਹਿਮਤ ਹੋਈਏ। ਪਰ ਇਹਦੇ ਉੱਤੇ ਆਪਾਂ ਖਬਰ ਜ਼ਰੂਰ ਅਗਲੇ ਵੀਕ ਕਰਾਂਗੇ, ਕਿਉਂਕਿ ਉਦੋਂ ਤੱਕ ਆਪਾਂ ਨੂੰ ਕਲੈਰਿਟੀ ਵੀ ਆ ਜਾਊਗੀ ਨਿਊਜ਼ ਦੀ ਚੰਗੇ ਤਰੀਕੇ ਦੇ ਨਾਲ। ਤੇ ਪਰ ਜੋ ਕੁਛ ਹੋਇਆ ਮੈਂ ਕਹਿੰਦਾ ਮੰਦਭਾਗਾ ਹੈ।
ਬਿਲਕੁਲ ਬਿਲਕੁਲ। ਔਰ ਡਾਕਟਰ ਸਵੈਮਾਨ ਸਿੰਘ ਇੱਥੇ ਅਮਰੀਕਾ ਦੇ ਵਿੱਚ ਡਾਕਟਰ ਨੇ, ਵਧੀਆ ਆਪਣਾ ਜ਼ਿੰਦਗੀ ਬਸਰ ਕਰ ਰਹੇ ਆ, ਔਰ ਉਹਨਾਂ ਨੇ ਪੰਜਾਬ ਦੇ ਵਿੱਚ ਕਿਸਾਨੀ ਅੰਦੋਲਨ ਜਦੋਂ ਦਿੱਲੀ ਦੀਆਂ ਬਰੂਹਾਂ ਤੇ ਹੋਇਆ ਸੀ, ਉੱਥੇ ਜਾ ਕੇ ਲੜਾਈ ਲੜੀ ਹੈ, ਬਾਹਰੋਂ ਲੜਾਈ ਨਹੀਂ ਲੜੀ ਉਹਨਾਂ ਨੇ, ਉੱਥੇ ਜਾ ਕੇ ਲੜਾਈ ਲੜੀ ਹੈ। ਇਸ ਚੀਜ਼ ਨੂੰ ਅਸੀਂ ਭੁੱਲਣਾ ਨਹੀਂ ਚਾਹੀਦਾ ਸਾਨੂੰ। ਸੋ ਉੱਥੇ ਜਾ ਕੇ ਲੜਨਾ ਔਰ ਉੱਥੇ ਜਾ ਕੇ ਸਰਕਾਰਾਂ ਦੇ ਖਿਲਾਫ ਆਵਾਜ਼ ਬੁਲੰਦ ਕਰਨਾ ਬਹੁਤ ਔਖਾ ਹੁੰਦਾ ਹੈ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿਸੇ ਦਾ ਵੀ ਇੱਥੇ ਵਿਰੋਧ ਹੋਣਾ ਚਾਹੀਦਾ। ਗੁਰੂ ਘਰ ਦੀ ਸਟੇਜ ਸਾਂਝੀ ਹੈ, ਉੱਥੇ ਕੋਈ ਵੀ ਬੰਦਾ ਬੋਲਣਾ ਚਾਹੇ ਤਾਂ ਆਪਣੇ ਵਿਚਾਰ ਰੱਖ ਸਕਦਾ। ਤੁਹਾਡੇ ਨਾਲ ਜੇ ਕਿਸੇ ਨਾਲ ਮਤਭੇਦ ਹੋਣ ਤਾਂ ਇੱਕ ਸਾਈਡ ਤੇ ਬੈਠ ਕੇ ਪਹਿਲਾਂ ਤੁਸੀਂ ਮਤਭੇਦ ਉਹਨਾਂ ਦੇ ਨਾਲ ਕਲੀਅਰ ਕਰ ਲਓ, ਨਾ ਕਿ ਸੰਗਤ ਦੇ ਵਿੱਚ ਉੱਥੇ ਚੱਲਦੇ ਪ੍ਰੋਗਰਾਮ ਦੇ ਵਿੱਚ ਕੋਈ ਵਿਘਨ ਪੈਣਾ ਚਾਹੀਦਾ।
ਦੇਖੋ, ਡਾਕਟਰ ਸਵੈਮਾਨ ਆ ਜਿਵੇਂ ਕਹਿ ਲਓ ਵੀ ਇਨਕਲਾਬੀ ਫੈਮਿਲੀ ਨੂੰ ਬਿਲੋਂਗ ਕਰਦੇ ਹੈਗੇ ਆ, ਇਹਨਾਂ ਦਾ ਪਰਿਵਾਰਕ ਪਿਛੋਕੜ ਬਹੁਤ ਉੱਚ ਪੱਧਰ ਦਾ, ਤੇ ਨਾਲ ਦੀ ਨਾਲ ਜਿਵੇਂ ਕਹਿ ਲਓ ਵੀ ਆਪ ਵੀ ਮਹਾਨ ਸਮਾਜ ਸੇਵੀ ਹੈਗੇ ਆ। ਇੰਡੀਆ ਵਰਗੇ ਮੁਲਕ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਉੱਥੇ ਬੈਠ ਕੇ ਜਾ ਕੇ ਮੀਂਹਾਂ ਹਨੇਰੀਆਂ ਦੇ ਵਿੱਚ ਜਿਵੇਂ ਕਹਿ ਲਓ ਵੀ ਭੋਰਾ ਭੋਰਾ ਛੱਪਰੀਆਂ ਦੇ ਵਿੱਚ ਬਹਿ ਕੇ ਇੱਕ ਹਾਰਟ ਸਪੈਸ਼ਲਿਸਟ ਨੇ ਸੇਵਾ ਕਰਨੀ, ਮੈਂ ਸਮਝਦਾ ਵੀ ਇਹੀ ਇੱਕ ਦੇਸ਼ ਦੇ ਨਾਲ ਮੋਹ ਪਿਆਰ ਦੀ ਵੱਡੀ ਨਿਸ਼ਾਨੀ ਹੈਗੀ ਆ। ਤੇ ਪਰ ਜਿਵੇਂ ਕਹਿ ਲਓ ਵੀ ਬਹੁਤ ਮਾੜੀ ਗੱਲ ਆ ਜਿਹੜਾ ਇੱਦਾਂ ਦਾ ਉੱਥੇ ਵਰਤਾਰਾ ਹੋਇਆ ਹੈਗਾ, ਤੇ ਆਪਾਂ ਜ਼ਰੂਰ ਅਗਲੇ ਵੀਕ ਇਹਦੇ ਤੇ ਚੰਗੇ ਤਰੀਕੇ ਦੇ ਨਾਲ ਗੱਲਬਾਤ ਕਰਾਂਗੇ।
ਬਿਲਕੁਲ। ਸੋ ਨੀਟੇ ਵੀਰ, ਤੁਸੀਂ ਖਬਰਾਂ ਤੇ ਡਿਸਕਸ਼ਨ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you Pradeep ਬਾਈ ਜੀ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ ਅਮਰੀਕਾ। ਅੱਜ ਦੇ ਪ੍ਰੋਗਰਾਮ ਨਾਲ ਸੰਬੰਧਿਤ ਤੁਹਾਡਾ ਕੋਈ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ gillpardeep11@yahoo.in। ਹੁਣ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।